ਮੈਂਟਰਸ਼ਿਪ ਜਿਹੜੀ ਆ ਨਾ, ਮਤਲਬ online mentorship in the sense ਕਿ ਤੁਸੀਂ ਮੰਨ ਲਿਆ ਕਿਸੇ ਬਹੁਤ ਫੇਮਸ
ਬਹੁਤ ਵਧੀਆ ਗੱਲ ਕਹਿ ਰਹੇ, ਤੁਸੀਂ ਜ਼ਰੂਰ ਇਸ ਵੀਡੀਓ ਨੂੰ ਪੂਰਾ ਦੇਖੋ। ਸਭ ਕੋ ਜੈ ਮਸੀਹ ਕੀ, ਸਭ ਕੋ ਜੈ ਮਸੀਹ ਕੀ। ਆਓ ਆਪਾਂ ਇਸ ਵੀਡੀਓ ਦੇ ਵਿੱਚ ਦੇਖਦੇ ਹਾਂ ਪਾਸਟਰ ਦਿਓਲ ਜੀ ਨੇ ਬੱਚਿਆਂ ਨੂੰ ਲੈ ਕੇ ਆਪਣੇ ਮਤਲਬ ਕਿ ਆਪਾਂ ਨੂੰ ਕਿਸ ਤਰ੍ਹਾਂ ਪ੍ਰਾਰਥਨਾ ਕਰਨੀ, ਆਪਾਂ ਨੂੰ ਕੁਝ ਸੋਚਣਾ ਪੈਣਾ ਵਾ ਤੇ ਫਿਰ ਜਦੋਂ ਆਪਾਂ ਸੋਚਦੇ ਹਾਂ ਫਿਰ ਆਪਾਂ ਪ੍ਰਾਰਥਨਾ ਕਰ ਸਕਦੇ ਹਾਂ। ਮਤਲਬ ਕਿ ਆਪਣੇ ਵਿਸ਼ੇ ਕਿੱਦਾਂ ਦੇ ਹੋਣੇ ਚਾਹੀਦੇ ਆ, ਕਿਹਨਾਂ ਵਿਸ਼ੇ ਨੂੰ ਬੱਚਿਆਂ ਨੂੰ ਲੈ ਕੇ ਅਤੇ ਪਰਿਵਾਰ ਨੂੰ ਲੈ ਕੇ ਪੂਰੀ ਫੈਮਿਲੀ ਵਾਸਤੇ ਇਹਦੇ ਵਿੱਚ ਦੱਸਿਆ ਹੋਇਆ ਪਾਸਟਰ ਦਿਓਲ ਜੀ ਨੇ। ਤੇ ਆਓ ਆਪਾਂ ਪਾਸਟਰ ਦਿਓਲ ਜੀ ਦੇ ਨਾਲ ਇਸ ਵੀਡੀਓ ਨੂੰ ਦੇਖੀਏ। आप शुरू से लेकर एंड तक देखना और मेरे चैनल पे नए हो तो प्लीज़ सब्सक्राइब कर लेना।
ਚੱਲਾਂਗੇ। ਅਸੀਂ ਦੇਖਾਂਗੇ ਪਹਿਲਾ ਯੂਹੰਨਾ,
ਆਓ ਆਪਾਂ ਵਚਨ ਨੂੰ ਦੇਖੀਏ ਪਹਿਲਾ ਯੋਹੰਨਾ ਦੇ ਵਿੱਚ।
ਪਹਿਲਾ ਯੂਹੰਨਾ ਦੀ ਕਿਤਾਬ ਨਿਊ ਟੈਸਟਾਮੈਂਟ ਦੇ ਵਿੱਚ,
ਪਾਸਟਰ ਜੀ ਪਹਿਲਾ ਯੋਹੰਨਾ ਦੇ ਵਿੱਚ ਲੈ ਕੇ ਵਚਨ ਕਰ ਰਹੇ ਆ, ਤੇ ਆਓ ਆਪਾਂ ਦੇਖੀਏ।
ਯੂਹੰਨਾ ਦੀ ਪੱਤਰੀਆਂ ਆ। ਸੋ ਫਸਟ ਜੌਨ ਦੇ ਵਿੱਚ ਅਸੀਂ ਦੇਖਾਂਗੇ, ਉਹਦਾ ਸੈਕਿੰਡ ਨੰਬਰ ਚੈਪਟਰ ਜਿਹੜਾ ਹੈ ਅਸੀਂ ਉਹਨੂੰ ਦੇਖਾਂਗੇ।
ਹਾਲੇਲੂਇਆ, ਹਾਲੇਲੂਇਆ।
ਆਓ ਅਸੀਂ ਇਹਦੇ ਵਿੱਚ ਦੇਖਦੇ ਹਾਂ, 27 ਨੰਬਰ ਆਇਤ ਨੂੰ ਦੇਖਦੇ ਹਾਂ, 26 ਤੋਂ ਹੀ ਦੇਖਦੇ ਹਾਂ। ਮੈਂ ਤੁਹਾਨੂੰ ਇਹ ਗੱਲਾਂ ਉਹਨਾਂ ਦੇ ਵਿਖੇ ਲਿਖੀਆਂ ਜਿਹੜੇ ਤੁਹਾਨੂੰ ਭਰਮਾਇਆ ਚਾਹੁੰਦੇ ਹਨ। ਉਹ ਮਸਹ ਜੋ ਤੁਸਾਂ ਉਹਦੇ ਵੱਲੋਂ ਪਾਇਆ ਸੋ ਤੁਹਾਡੇ ਵਿੱਚ ਕਾਇਮ ਰਹਿੰਦਾ ਹੈ ਅਤੇ ਤੁਹਾਨੂੰ ਕੁਝ ਲੋੜ ਨਹੀਂ ਭਈ ਕੋਈ ਤੁਹਾਨੂੰ ਸਿੱਖਿਆ ਦੇਵੇ, ਸਗੋਂ ਜਿਵੇਂ ਉਹਦਾ ਮਸਹ ਤੁਹਾਨੂੰ ਸਭਨਾਂ ਗੱਲਾਂ ਦੇ ਵਿਖੇ ਸਿੱਖਿਆ ਦਿੰਦਾ ਹੈ ਤੇ ਸੱਚ ਹੈ, ਝੂਠ ਨਹੀਂ, ਅਤੇ ਜਿਵੇਂ ਉਹਨੇ ਤੁਹਾਨੂੰ ਸਿੱਖਿਆ ਦਿੱਤੀ ਤਿਵੇਂ ਤੁਸੀਂ ਉਹਦੇ ਵਿੱਚ ਕਾਇਮ ਰਹੋ।
ਯੈਸ, ਹਾਲੇਲੂਇਆ। ਯੈਸ, ਭਰਮਾਉਣ ਵਾਲੀਆਂ ਚੀਜ਼ਾਂ।
ਹਾਲੇਲੂਇਆ। ਸੋ ਵਚਨ ਸਾਨੂੰ ਕੀ ਦੱਸਦਾ ਹੈ? ਤੁਹਾਨੂੰ ਪਤਾ ਭਰਮਾਉਣ ਵਾਲੀਆਂ ਚੀਜ਼ਾਂ ਬਹੁਤ ਆ, ਬਹੁਤ ਸਾਰੇ ਲੋਕੀ ਡਿਫਰੈਂਟ ਡਿਫਰੈਂਟ ਤਰੀਕੇ ਦੀ ਸਿੱਖਿਆ ਦੇ ਰਹੇ ਆ, ਪਰ ਵਚਨ ਸਾਨੂੰ ਇਦਾਂ ਕਹਿੰਦਾ ਕਿ ਪਰਮੇਸ਼ਵਰ ਦਾ ਜਿਹੜਾ ਆਤਮਾ ਹੈ ਨਾ, ਉਹ ਹੀ ਪਰਮੇਸ਼ਵਰ ਦਾ ਜਿਹੜਾ ਮਸਹ ਆ, ਉਹ ਹੀ ਜੋ ਸਾਨੂੰ ਸਿਖਾਉਂਦਾ ਆ ਨਾ, ਉਹੀ ਸਭ ਤੋਂ ਬੈਸਟ ਆ।
ਯੈਸ, ਆਮੇਨ।
ਦੇਖੋ ਸਾਫ਼-ਸਾਫ਼ ਲਿਖਿਆ, ਕਹਿੰਦਾ ਮੈਂ ਤੁਹਾਨੂੰ ਇਹ ਗੱਲਾਂ ਉਹਨਾਂ ਦੇ ਵਿਖੇ ਲਿਖੀਆਂ ਜਿਹੜੇ ਤੁਹਾਨੂੰ ਭਰਮਾਉਣਾ ਚਾਹੁੰਦੇ ਆ।
ਯੈਸ, ਆਮੇਨ। ਹਾਲੇਲੂਇਆ।
ਉਹ ਮਸਹ ਜੋ ਤੁਸਾਂ ਉਹਦੇ ਵੱਲੋਂ ਪਾਇਆ, ਪਰਮੇਸ਼ਵਰ ਦੇ ਵੱਲੋਂ, ਉਹ ਮਸਹ ਜੋ ਤੁਸੀਂ ਪਰਮੇਸ਼ਵਰ ਦੇ ਵੱਲੋਂ ਪਾਇਆ ਸੋ ਤੁਹਾਡੇ ਵਿੱਚ ਕਾਇਮ ਰਹਿੰਦਾ ਹੈ।
ਭਰਮਾਉਣ ਵਾਲੀਆਂ ਗੱਲਾਂ ਨੂੰ ਲੈ ਕੇ ਪਾਸਟਰ ਜੀ ਦੱਸ ਰਹੇ ਨੇ।
ਸੋ ਉਹ ਮਸਹ ਜੋ ਪਰਮੇਸ਼ਵਰ ਤੋਂ ਆ ਉਹ ਸਾਡੇ ਵਿੱਚ ਕਾਇਮ ਰਹਿਣਾ ਚਾਹੀਦਾ ਆ। ਹਾਲੇਲੂਇਆ। ਉਹ ਕਾਇਮ ਰਹਿੰਦਾ ਹੈ। ਸੋ ਅਤੇ ਤੁਹਾਨੂੰ ਕੁਝ ਲੋੜ ਨਹੀਂ ਵੀ ਤੁਹਾਨੂੰ ਕੋਈ ਸਿੱਖਿਆ ਦੇਵੇ, ਸਗੋਂ ਜਿਵੇਂ ਉਹਦਾ ਮਸਹ ਤੁਹਾਨੂੰ ਸਭਨਾਂ ਗੱਲਾਂ ਦੇ ਵਿਖੇ ਸਿੱਖਿਆ ਦਿੰਦਾ ਹੈ ਤੇ ਸੱਚ ਹੈ, ਝੂਠ ਨਹੀਂ, ਅਤੇ ਜਿਵੇਂ ਉਹਨੇ ਤੁਹਾਨੂੰ ਸਿੱਖਿਆ ਦਿੱਤੀ ਤਿਵੇਂ ਤੁਸੀਂ ਉਹਦੇ ਵਿੱਚ ਕਾਇਮ ਰਹੋ।
ਕਾਇਮ ਰਹਿਣਾ ਚਾਹੀਦਾ ਪਰਮੇਸ਼ਵਰ ਵਿੱਚ। ਯੈਸ, ਆਮੇਨ। ਹਾਲੇਲੂਇਆ।
ਜੋ ਪਰਮੇਸ਼ਵਰ ਦਾ ਮਸਹ ਸਾਨੂੰ ਸਿਖਾਲਦਾ ਹੈ ਨਾ, ਅਸੀਂ ਉਹਦੇ ਵਿੱਚ ਕਾਇਮ ਰਹਿਣਾ। ਅਸੀਂ ਜਣੇ ਖਣੇ ਦੇ ਆਖੇ ਨਹੀਂ ਲੱਗ ਜਾਣਾ।
ਯੈਸ, ਆਮੇਨ।
ਮੈਂ ਹਮੇਸ਼ਾ ਤੁਹਾਨੂੰ ਇਹ ਗੱਲ ਕਹਿੰਦੀ ਹਾਂ ਕਿ ਤੁਸੀਂ ਬੇਸ਼ੱਕ ਇਸ ਪ੍ਰੋਗਰਾਮ ਦੇ ਨਾਲ ਜੁੜੇ ਆ, ਪਰ ਇਸ ਪ੍ਰੋਗਰਾਮ ਦੇ ਰਾਹੀਂ ਪਰਮੇਸ਼ਵਰ ਦੇ ਨਾਲ ਜੁੜਨਾ, ਪਰਮੇਸ਼ਵਰ ਦੇ ਪਾਕ ਕਲਾਮ ਦੇ ਨਾਲ ਜੁੜਨਾ।
ਸੱਚਮੁੱਚ ਕਲਾਮ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਬਾਈਬਲ ਦੇ ਨਾਲ, ਵਚਨ ਦੇ ਨਾਲ ਜੁੜਨਾ ਜ਼ਰੂਰੀ ਹੈ, ਕਿਉਂਕਿ ਸਭ ਤੋਂ ਪਹਿਲ ਉਹਦੀ ਹੋਣੀ ਚਾਹੀਦੀ ਹੈ, ਪਰਮੇਸ਼ਵਰ ਦੀ।
ਤੁਸੀਂ ਆਪਣਾ ਮੈਂਟਰ ਸਭ ਤੋਂ ਪਹਿਲਾਂ ਪਰਮੇਸ਼ਵਰ ਦੇ ਆਤਮਾ ਨੂੰ ਬਣਾਓ।
ਯੈਸ, ਆਮੇਨ। ਹਾਲੇਲੂਇਆ, ਹਾਲੇ
ਤੁਹਾਡਾ ਚੀਫ ਮੈਂਟਰ ਜਿਹੜਾ ਹੈ ਨਾ, ਉਹ ਪਰਮੇਸ਼ਵਰ ਦਾ ਆਤਮਾ ਹੋਣਾ ਚਾਹੀਦਾ। ਉਸ ਦੇ ਬਾਅਦ ਕੋਈ ਹੋਰ ਮੈਂਟਰਸ਼ਿਪ ਹੋਣੀ ਚਾਹੀਦੀ। ਮੈਂਟਰਸ਼ਿਪ ਬਹੁਤ ਅੱਛੀ ਗੱਲ ਆ। ਪਵਿੱਤਰ ਬਾਈਬਲ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ, ਸਗੋਂ ਜਿੰਨੇ ਵੀ ਪਰਮੇਸ਼ਵਰ ਦੇ ਦਾਸ ਹੋਏ ਆ, ਸਭ ਇੱਕ ਮੈਂਟਰਸ਼ਿਪ ਦੇ ਵਿੱਚ ਰਹੇ ਆ।
ਹਾਲੇਲੂਇਆ।
ਜਿੱਦਾਂ ਮੂਸਾ ਦੀ ਮੈਂਟਰਸ਼ਿਪ ਦੇ ਵਿੱਚ ਸੀਗੇ, ਏਲੀਆ ਦੀ ਮੈਂਟਰਸ਼ਿਪ ਦੇ ਵਿੱਚ ਸੀਗੇ, ਇਸੇ ਤਰ੍ਹਾਂ ਸੈਮੂਅਲ ਦੀ ਮੈਂਟਰਸ਼ਿਪ ਦੇ ਵਿੱਚ ਸੀਗੇ। ਸੋ ਡਿਫਰੈਂਟ ਡਿਫਰੈਂਟ ਜਦੋਂ ਪਰਮੇਸ਼ਵਰ ਦੇ ਜਨ ਆਏ, ਨਬੀ ਆਏ, ਤੇ ਉਹ ਇੱਕ ਮੈਂਟਰਸ਼ਿਪ ਦੇ ਵਿੱਚ ਹੁੰਦੇ ਸੀ।
ਸੱਚਮੁੱਚ ਸਭ ਤੋਂ ਪਹਿਲਾਂ ਪਵਿੱਤਰ ਆਤਮਾ ਹੋਣਾ ਚਾਹੀਦਾ ਆਪਣਾ।
ਮੈਂਟਰਸ਼ਿਪ ਬਹੁਤ ਅੱਛੀ ਚੀਜ਼ ਹੈ, ਪਰ ਸਭ ਤੋਂ ਫਸਟ ਸਾਡਾ ਚੀਫ ਮੈਂਟਰ ਜਿਹੜਾ ਹੈ ਨਾ, ਉਹ ਪਵਿੱਤਰ ਆਤਮਾ ਹੋਣਾ ਚਾਹੀਦਾ।
ਯੈਸ, ਆਮੇਨ।
ਅਸੀਂ ਮੈਂਟਰਸ਼ਿਪ ਦੇ ਵਿੱਚ ਰਹਿਣਾ ਆ, ਪਰ ਅਸੀਂ ਉਸ ਮਸਹ ਦੇ ਨਾਲ ਜੋ ਪਰਮੇਸ਼ਵਰ ਦਾ ਆ, ਉਸੇ ਮਸਹ ਦੇ ਨਾਲ ਹੀ ਅਸੀਂ ਉਸ ਮੈਂਟਰ ਨੂੰ ਸਿਆਣ ਸਕਦੇ ਹਾਂ ਕਿ ਜੋ ਇਹ ਸਾਨੂੰ ਸਿਖਾ ਰਿਹਾ ਆ, ਕੀ ਉਹ ਸਾਨੂੰ ਠੀਕ ਸਿੱਖਿਆ ਦੇ ਰਿਹਾ ਆ।
ਸੱਚਮੁੱਚ
ਦੂਜੀ ਗੱਲ, ਕਦੀ ਵੀ ਉਹ ਤੁਹਾਡਾ ਮੈਂਟਰ ਨਹੀਂ ਹੋ ਸਕਦਾ ਜਿਹੜਾ ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ, ਜਿਹੜਾ ਤੁਹਾਡੀ ਕਰੈਕਸ਼ਨ ਨਹੀਂ ਕਰ ਸਕਦਾ।
ਸਹੀ ਗੱਲ ਆ। ਪਾਸਟਰ ਇੱਕ ਬਹੁਤ ਜ਼ਰੂਰੀ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ, ਦਾਸ ਪ੍ਰਭੂ ਦਾ ਅਭਿਸ਼ੇਕਿਤ ਕੀਤਾ ਹੋਇਆ, ਜਿਹਦੇ ਨਾਲ ਤੁਸੀਂ ਉਹ ਤੁਹਾਨੂੰ ਗਾਈਡ ਕਰੂਗਾ, ਤੁਸੀਂ ਸਿੱਧੇ ਸਹੀ ਜਾ ਸਕਦੇ ਆ।
ਇੱਕ ਮੈਂਟਰ ਜਿਹੜਾ ਆ, ਉਹਦਾ ਮਤਲਬ ਹੁੰਦਾ ਆ ਸ਼ਾਗਿਰਦ ਨੂੰ ਸਿਖਾਉਣਾ ਤੇ ਜਿੱਥੋਂ ਸ਼ਾਗਿਰਦ ਗਲਤ ਆ ਉੱਥੇ ਸ਼ਾਗਿਰਦ ਨੂੰ ਕਰੈਕਟ ਕਰਨਾ, ਉੱਥੋਂ ਉਹਦਾ ਸੁਧਾਰ ਕਰਨਾ।
ਉਹ ਤੁਹਾਡੀਆਂ ਗਲਤੀਆਂ ਨੂੰ ਤੁਹਾਡੇ ਬਾਰੇ ਦੱਸੇ।
ਅਰ ਸ਼ਾਗਿਰਦ ਨੂੰ ਜਦੋਂ ਮਦਦ ਦੀ ਜ਼ਰੂਰਤ ਆ, ਉਹ ਤੁਹਾਨੂੰ ਕੁਝ ਪੁੱਛ ਸਕੇ, ਤਾਂ ਜਿਹੜਾ ਮੈਂਟਰ ਆ ਉਹ ਸ਼ਾਗਿਰਦ ਨੂੰ ਉਹਦੇ ਸਵਾਲ ਦਾ ਜਵਾਬ ਦੇਵੇ। ਇਹ ਹੁੰਦੀ ਮੈਂਟਰਸ਼ਿਪ, ਸਮਝਦੇ ਹੋ? ਪਰ ਅੱਜ ਬਹੁਤ ਸਾਰੇ ਲੋਕ ਆ ਜਿਹੜੇ ਆਨਲਾਈਨ ਕਿਸੇ ਨੂੰ ਮੈਂਟਰ ਮੰਨਦੇ ਆ। ਕਦੇ ਵੀ ਤੁਸੀਂ ਆਨਲਾਈਨ ਮੈਂਟਰਸ਼ਿਪ ਜਿਹੜੀ ਆ ਨਾ, ਮਤਲਬ online mentorship in the sense ਕਿ ਤੁਸੀਂ ਮੰਨ ਲਿਆ ਕਿਸੇ ਬਹੁਤ ਫੇਮਸ ਪਰਸਨੈਲਿਟੀ ਨੂੰ ਆਪਣਾ ਮੈਂਟਰ ਬਣਾ ਲਿਆ, ਪਰ ਨਾ ਤੁਹਾਡੇ ਕੋਲ ਉਹਦਾ ਫੋਨ ਨੰਬਰ ਆ, ਨਾ ਤੁਹਾਡੀ ਉਹਦੇ ਨਾਲ ਕਦੀ ਰਾਬਤਾ ਹੋਇਆ, ਕਦੀ ਕੋਈ ਗੱਲਬਾਤ ਨਹੀਂ ਤੁਹਾਡੀ ਉਹਦੇ ਨਾਲ ਹੋਈ, ਤੁਸੀਂ ਉੱਥੇ ਤੱਕ ਪਹੁੰਚ ਨਹੀਂ ਸਕਦੇ, ਤੁਸੀਂ ਉਹ ਤੋਂ ਕੁਝ ਪੁੱਛ ਨਹੀਂ ਸਕਦੇ।
ਇਸ ਕਰਕੇ ਪਾਸਟਰ ਜੀ ਉੱਥੇ ਜਾਓ ਜਿੱਥੇ ਤੁਹਾਡੇ ਘਰੇ ਵੀ ਆ ਸਕਣ, ਤੁਹਾਨੂੰ ਹਾਲ ਚਾਲ ਪੁੱਛਣ ਸਕਣ। ਸੱਚਮੁੱਚ ਬਹੁਤ ਵਧੀਆ ਗੱਲ ਕਹਿ ਰਹੇ ਆ ਪਾਸਟਰ ਜੀ।
ਤੁਸੀਂ ਮਤਲਬ ਬਹੁਤ ਦੂਰੀ ਆ ਕਿ ਕਦੀ ਤੁਹਾਡੀ ਆਪਸ ਵਿੱਚ ਗੱਲਬਾਤ ਹੀ ਨਹੀਂ ਹੋਈ। ਉਹ ਤੁਹਾਨੂੰ ਨਹੀਂ ਜਾਣਦਾ, ਤੁਹਾਡੇ ਚਿਹਰੇ ਨੂੰ ਨਹੀਂ ਪਛਾਣਦਾ। ਅਗਰ ਤੁਸੀਂ ਨਾ ਬੋਲੋ ਤਾਂ ਉਹਨੂੰ ਇਹ ਵੀ ਨਹੀਂ ਪਤਾ ਕਿ ਤੁਸੀਂ ਉਹਨੂੰ ਮੈਂਟਰ ਸਮਝਦੇ ਆ ਆਪਦਾ, ਕਿ ਤੁਸੀਂ ਉਹਦੇ ਸ਼ਾਗਿਰਦ ਆ।
ਹਾਲੇਲੂਇਆ।
ਸੋ ਇਹ ਜਿਹੜੀ ਹੈ ਨਾ, ਇਹ ਮੈਂਟਰਸ਼ਿਪ ਨਹੀਂ ਹੈ। ਐਕਚੁਅਲ ਦੇ ਵਿੱਚ ਜਿਹੜੀ ਮੈਂਟਰਸ਼ਿਪ ਹੁੰਦੀ ਆ, ਗੁਰੂ ਚੇਲੇ ਦਾ ਰਿਸ਼ਤਾ ਹੁੰਦਾ ਮੈਂਟਰਸ਼ਿਪ, ਰਾਈਟ?
ਬੌਂਡਿੰਗ।
ਤਾਂ ਗੁਰੂ ਨੂੰ ਆਪਣੇ ਚੇਲੇ ਦੇ ਬਾਰੇ ਵਿੱਚ ਪਤਾ ਹੁੰਦਾ।
ਬਹੁਤ ਵਧੀਆ ਗੱਲ ਕਹਿ ਰਹੇ ਤੁਸੀਂ, ਜ਼ਰੂਰ ਇਸ ਵੀਡੀਓ ਨੂੰ ਪੂਰਾ ਦੇਖੋ।
ਗੁਰੂ ਤੁਸੀਂ ਕਿਸੇ ਨੂੰ ਇਦਾਂ ਹੀ ਨਹੀਂ ਬਣਾ ਸਕਦੇ ਕਿ ਜਿਹਦੇ ਬਾਰੇ ਵਿੱਚ ਤੁਹਾਨੂੰ ਕੁਛ ਨਹੀਂ ਪਤਾ, ਜਿਹਦੇ ਕਰੈਕਟਰ ਦੇ ਬਾਰੇ ਵਿੱਚ, ਜਿਹਦੇ ਸੁਭਾਅ ਦੇ ਬਾਰੇ ਵਿੱਚ ਤੁਹਾਨੂੰ ਨਹੀਂ ਪਤਾ, ਜਿਹਦੇ ਨਾਲ ਤੁਸੀਂ ਗੱਲ ਹੀ ਨਹੀਂ ਕਰ ਸਕਦੇ।
ਹਾਲੇਲੂਇਆ।
ਨਾ ਗੁਰੂ ਚੇਲੇ ਨੂੰ ਜਾਣਦਾ, ਨਾ ਚੇਲਾ ਗੁਰੂ ਤੱਕ ਪਹੁੰਚ ਸਕਦਾ। ਤਾਂ ਇਹ ਜਿਹੜਾ ਆ, ਇਹ ਸਹੀ ਮੈਂਟਰਸ਼ਿਪ ਪ੍ਰੋਗਰਾਮ ਨਹੀਂ ਹੋ ਸਕਦਾ। ਅਗਰ ਤੁਸੀਂ ਮੰਨ ਲਓ ਕੋਈ ਜਣਾ ਆ, ਉਹਨੇ ਕਿਸੇ ਨੂੰ ਮੈਂਟਰ ਬਣਾ ਲਿਆ ਆਪਣਾ, ਫਰਜ਼ ਰੱਖੋ ਕਿ ਬਹੁਤ ਸਾਰੇ ਭੈਣ ਭਰਾ ਆ ਜਿਹੜੇ ਹੁਣ ਇਸ ਪ੍ਰੋਗਰਾਮ ਦੇ ਰਾਹੀਂ ਮੈਨੂੰ ਸੁਣ ਰਹੇ ਆ, ਹੋ ਸਕਦਾ ਤੁਹਾਡੇ ਵਿੱਚੋਂ ਕਿਸੇ ਨੇ ਆਪਣਾ ਮੈਂਟਰ ਮੈਨੂੰ ਬਣਾਇਆ ਹੋਵੇ, ਪਰ ਜੇਕਰ ਮਤਲਬ ਮੈਨੂੰ ਨਹੀਂ ਪਤਾ ਕਿ ਤੁਸੀਂ ਕੀ ਕਰ ਰਹੇ ਆ, ਤੁਸੀਂ ਕਿਸ ਲੈਵਲ ਤੇ ਪਹੁੰਚੇ ਆ, ਕੀ ਤੁਹਾਡੇ ਜੀਵਨ ਦੇ ਵਿੱਚ ਚੱਲ ਰਿਹਾ ਆ, ਤਾਂ ਇਹ ਮੈਂਟਰਸ਼ਿਪ ਨਹੀਂ ਕਹਾਉਂਦੀ।
ਸਹੀ ਗੱਲ ਆ। ਯੈਸ।
ਮੈਨੂੰ ਪਤਾ ਹੋਣਾ ਚਾਹੀਦਾ ਆ ਕਿ ਜਿਹੜੇ ਮੇਰੀ ਮੈਂਟਰਸ਼ਿਪ ਦੇ ਅੰਦਰ ਆ, ਉਹਨਾਂ 'ਚ ਕੀ ਕਮੀਆਂ ਆ ਤੇ ਕੀ ਖੂਬੀਆਂ ਆ, ਜਿਹੜੀਆਂ ਕਮੀਆਂ ਆ ਉਹਨਾਂ ਨੂੰ ਕਿੱਦਾਂ ਦੂਰ ਕੀਤਾ ਜਾ ਸਕਦਾ ਆ, ਉਹਦੀ ਕਰੈਕਸ਼ਨ ਕਰਨਾ, ਉਹ ਸਭ ਚੀਜ਼ਾਂ ਕਰਨਾ ਇੱਕ ਮੈਂਟਰ ਦਾ ਕੰਮ ਹੈ।
ਇਸ ਕਰਕੇ ਆਪਣੀ ਛੋਟੀ ਚਰਚ ਦੇ ਵਿੱਚ ਜਾਓ ਜਿੱਥੇ ਤੁਹਾਨੂੰ ਪਾਸਟਰ ਜੀ ਤੁਹਾਨੂੰ ਦੇਖਣ, ਤੁਹਾਨੂੰ ਤੁਹਾਡੇ ਘਰੇ ਆਉਣ, ਤੁਹਾਨੂੰ ਸਮਝਣ ਤੁਸੀਂ ਕਿੱਥੇ ਗਲਤ ਆ। ਤੁਸੀਂ ਇਸ ਤਰ੍ਹਾਂ ਆਪਣੇ ਪਾਸਟਰ ਦੇ ਨਾਲ ਵਫਾਦਾਰ ਰਹੋ।
ਇਸ ਲਈ ਸਾਨੂੰ ਨਾ ਸੋਚ ਕੇ ਮੈਂਟਰ ਬਣਾਉਣੇ ਆ। ਅਸੀਂ ਫੇਮਸ ਪਰਸਨੈਲਿਟੀਜ਼ ਨੂੰ, ਮੰਨ ਲਓ ਮੈਂ ਨਰਿੰਦਰ ਮੋਦੀ ਨੂੰ ਆਪਣਾ, ਜਿਹੜੇ ਆ ਸਾਡੇ ਪ੍ਰਾਈਮ ਮਿਨਿਸਟਰ ਜੀ ਆ, ਅਸੀਂ ਨਰਿੰਦਰ ਮੋਦੀ ਜੀ ਨੂੰ ਮੈਂ ਆਪਣਾ ਮੈਂਟਰ ਮੰਨ ਲਿਆ ਫੋਰ ਐਗਜ਼ਾਮਪਲ, ਠੀਕ ਆ। ਇੰਨੀਆਂ ਭੀੜਾਂ ਆ, ਜੇ ਉਹ ਮੈਨੂੰ ਨਹੀਂ ਜਾਣਦੇ, ਇਹ ਮੈਂਟਰਸ਼ਿਪ ਹੋ ਹੀ ਨਹੀਂ ਸਕਦੀ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਮੈਂ ਰੋਜ਼ ਕਿਸੇ ਨੂੰ ਗਾਲਾਂ ਕੱਢਦੀ ਹਾਂ ਜਾਂ ਬਲੈਸਿੰਗਸ ਦਿੰਦੀ ਹਾਂ।
ਸਹੀ ਗੱਲ ਹੈ,
ਉਹਨਾਂ ਨੂੰ ਨਹੀਂ ਪਤਾ ਕਿ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਨਹੀਂ ਕਰਦੀ। ਉਹਨਾਂ ਨੂੰ ਨਹੀਂ ਪਤਾ ਮੈਂ ਵਚਨ ਪੜ੍ਹਦੀ ਹਾਂ ਕਿ ਨਹੀਂ ਪੜ੍ਹਦੀ। ਉਹਨਾਂ ਨੂੰ ਨਹੀਂ ਪਤਾ ਕਿ ਜੇ ਜੋ ਸਿੱਖਿਆ ਉਹ ਦੇ ਰਹੇ ਆ, ਮੈਂ ਉਹਨੂੰ ਫੋਲੋ ਕਰਦੀ ਹਾਂ ਕਿ ਨਹੀਂ ਕਰਦੀ। ਤਾਂ ਇਹ ਮੈਂਟਰਸ਼ਿਪ ਪ੍ਰੋਗਰਾਮ ਸਕਸੈਸਫੁਲ ਹੋ ਹੀ ਨਹੀਂ ਸਕਦਾ। ਪਰ ਅੱਜ ਬਹੁਤ ਸਾਰੇ ਲੋਕੀ ਆ ਜਿਨ੍ਹਾਂ ਨੇ ਫੇਮਸ ਪਰਸਨੈਲਿਟੀਜ਼ ਨੂੰ ਆਪਣਾ ਮੈਂਟਰ ਬਣਾਇਆ ਆ। ਉਹ ਇੱਕ ਧੋਖਾ ਆ,
ਸਹੀ ਗੱਲ ਆ।
ਇਹ ਮੈਂਟਰਸ਼ਿਪ ਨਹੀਂ ਆ, ਇਹ ਧੋਖਾ ਹੈ। ਮੈਂਟਰਸ਼ਿਪ ਦੇ ਵਿੱਚ ਤੁਸੀਂ ਬਹੁਤ ਵਾਰੀ ਰੂਬਰੂ ਹੋਣਾ ਹੁੰਦਾ ਆ, ਬਹੁਤ ਵਾਰੀ ਤੁਸੀਂ ਚੀਜ਼ਾਂ ਪੁੱਛਣੀਆਂ ਹੁੰਦੀਆਂ ਆਪਣੇ ਮੈਂਟਰ ਨੂੰ ਕਿ ਅਸੀਂ ਜਿਹੜੀ ਵੀ ਚੀਜ਼ ਤੁਹਾਨੂੰ ਨਹੀਂ ਸਮਝ ਆ ਰਹੀ, ਉਹਦੇ ਬਾਰੇ ਵਿੱਚ ਤੁਸੀਂ ਪੁੱਛਣਾ ਆ ਕਿ ਸਾਨੂੰ ਦੱਸੋ ਇਸ ਚੀਜ਼ ਨੂੰ ਕਿੱਦਾਂ ਕੀਤਾ ਜਾਵੇ। ਔਰ ਉਹ ਮੈਂਟਰ ਤੁਹਾਨੂੰ ਪ੍ਰੋਪਰ ਉਸ ਤਰੀਕੇ ਦੇ ਬਾਰੇ ਵਿੱਚ ਦੱਸੇ, ਉਸ ਚੀਜ਼ ਦੇ ਬਾਰੇ ਵਿੱਚ ਤੁਹਾਨੂੰ ਦੱਸੇ, ਇਹ ਹੁੰਦੀ ਮੈਂਟਰਸ਼ਿਪ। ਐਵੇਂ ਹੀ ਝੂਠੀ ਤਸੱਲੀ ਆਪਣੇ ਆਪ ਨੂੰ ਕਦੀ ਨਹੀਂ ਦੇਣੀ। ਜਿਹੜੀ ਚੀਜ਼ ਸਹੀ ਨਹੀਂ ਜਾ ਰਹੀ, ਉਹਨੂੰ ਸਹੀ ਕਰਨ ਦੀ ਕੋਸ਼ਿਸ਼ ਕਰੋ। ਇਹ ਸੋਚ ਕੇ ਸੈਟੀਸਫਾਈ ਨਾ ਹੋਈ ਜਾਓ, ਕਿਸੇ ਦੀ ਫੋਟੋ ਆਪਣੇ ਘਰ ਦੇ ਵਿੱਚ ਲਾ ਲਈ ਆ ਕਿਸੇ ਫੇਮਸ ਪਰਸਨੈਲਿਟੀ ਦੀ, ਤੇ ਤੁਸੀਂ ਆਪੇ ਹੀ ਕਹੀ ਜਾਂਦੇ ਕਿ ਇਹ ਮੇਰਾ ਮੈਂਟਰ ਆ। ਕੋਈ ਦੂਜਾ ਜਾਣਾ ਉਹਨੂੰ ਜਾ ਕੇ ਪੁੱਛਦਾ ਆ ਕਿ ਤੁਹਾਡਾ ਚੇਲਾ, ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਕਿਹੜਾ ਚੇਲਾ, ਮੈਨੂੰ ਨਾਮ ਦੀ ਸਿਆਣ ਹੀ ਨਹੀਂ ਹੈਗੀ, ਮੈਨੂੰ ਉਹਦੀ ਸ਼ਕਲ ਦੀ ਸਿਆਣ ਨਹੀਂ ਹੈਗੀ। ਅੱਛਾ ਕਿਹੜੇ ਪਿੰਡੋਂ, ਅੱਛਾ ਜੀ ਹੋਊਗਾ, ਆਉਂਦਾ ਹੋਊਗਾ। ਇਹ ਮੈਂਟਰਸ਼ਿਪ ਨਹੀਂ ਹੈ। ਸੋ ਬਹੁਤ ਖਿਆਲ ਰੱਖਣਾ ਕਿ ਅਗਰ ਅਸੀਂ ਗੁਰੂ ਚੇਲੇ ਦੀ ਰਿਲੇਸ਼ਨਸ਼ਿਪ ਦੇ ਵਿੱਚ ਆ ਨਾ, ਤੇ ਚੇਲੇ ਨੂੰ ਗੁਰੂ ਦਾ ਪਤਾ ਹੋਣਾ ਚਾਹੀਦਾ ਹੈ ਤੇ ਗੁਰੂ ਨੂੰ ਚੇਲੇ ਦਾ ਪ੍ਰੋਪਰ ਜਿਹੜਾ ਆ ਉਹ ਪਤਾ ਹੋਣਾ ਚਾਹੀਦਾ ਹੈ। ਕਿਉਂਕਿ ਅਸੀਂ ਹੁਣ ਉਹਨਾਂ ਚੀਜ਼ਾਂ, ਅਸੀਂ ਹੁਣ ਦੁੱਧ ਪੀਂਦੇ ਬੱਚੇ ਨਹੀਂ ਰਹਿਣਾ, ਹੁਣ ਅਸੀਂ ਭੋਜਨ ਛਕਣ ਵਾਲੇ ਹੋਣਾ।
ਯੈਸ, ਆਮੀਨ। ਯੈਸ ਪਿਤਾ।
ਜਿੱਦਾਂ ਸਾਡੇ ਬੱਚੇ ਜਦੋਂ ਗਰੋਥ ਨਹੀਂ ਕਰਦੇ ਤਾਂ ਸਾਨੂੰ ਸਟ੍ਰੈਸ ਹੋ ਜਾਂਦਾ ਹੈ ਕਿ ਬੱਚੇ ਕਿਉਂ ਨਹੀਂ ਵਧ ਰਹੇ, ਕਿਉਂ ਇੰਨੇ ਦੁਬਲੇ ਪਤਲੇ, ਇਹਨਾਂ ਦੀ ਸਿਹਤ ਕਿਉਂ ਨਹੀਂ ਬਣ ਰਹੀ, ਜਾਂ ਇਹ ਪੜ੍ਹਾਈ ਵਿੱਚ ਰੋਜ਼ ਸਕੂਲ ਜਾਂਦੇ, ਇਹਨਾਂ ਨੂੰ ਟਿਊਸ਼ਨਸ ਮਿਲ ਰਹੀਆਂ, ਫਿਰ ਇਹ ਕਿਉਂ ਨਹੀਂ ਐਜੂਕੇਟ ਹੋ ਰਹੇ ਉਸ ਲੈਵਲ ਤੇ ਜਿਸ ਲੈਵਲ ਤੇ ਇਹਨਾਂ ਨੂੰ ਹੋਣਾ ਚਾਹੀਦਾ ਹੈ। ਤਾਂ ਇੱਕ ਤਰੀਕੇ ਦਾ ਸਟ੍ਰੈਸ ਹੁੰਦਾ ਹੈ ਪੇਰੈਂਟਸ ਦੇ ਉੱਤੇ ਕਿ ਇਹ ਕੰਮ ਕਿਉਂ ਨਹੀਂ ਹੋ ਰਿਹਾ। ਇਸੇ ਤਰ੍ਹਾਂ ਸਾਡਾ ਪਰਮੇਸ਼ਵਰ ਵੀ ਸਾਡੀ ਪਰਵਾਹ ਕਰਨ ਵਾਲਾ ਪਿਤਾ ਪਰਮੇਸ਼ਵਰ ਹੈ।
Yes, amen.
ਜਦੋਂ ਅਸੀਂ ਆਤਮਿਕ ਰੀਤੀ ਦੇ ਨਾਲ ਗਰੋ ਅਪ ਨਹੀਂ ਹੁੰਦੇ, ਵੱਧਦੇ ਨਹੀਂ ਆ, ਅਸੀਂ ਉਮਰ ਵਿੱਚ ਵੱਧਦੇ ਆ ਪਰ ਅਸੀਂ ਗਿਆਨ ਵਿੱਚ ਨਹੀਂ ਵੱਧਦੇ। ਜੇ ਬੱਚੇ ਦੀ ਉਮਰ 18 ਸਾਲ 20 ਸਾਲ ਹੋ ਗਈ ਪਰ ਉਹਦੀਆਂ ਹਰਕਤਾਂ 8-9 ਸਾਲਾਂ ਵਾਲੀਆਂ ਜਾਂ 5-7 ਸਾਲਾਂ ਵਾਲੀਆਂ, ਉਹਦੀ ਮਾਂ ਜਾਂ ਉਹਦੇ ਪਿਤਾ ਦੇ ਉੱਤੇ ਕੀ ਬੀਤਦੀ ਹੈ ਨਾ, ਇਹ ਸਿਰਫ ਉਹਦੇ ਪੇਰੈਂਟਸ ਹੀ ਜਾਣ ਸਕਦੇ, ਉਹ ਹੀ ਬਿਆਨ ਕਰ ਸਕਦੇ ਆ।
Hallelujah.
ਸੋ ਇਸੇ ਤਰ੍ਹਾਂ ਹੀ ਅਸੀਂ ਹੁਣ
Yes, ਸਾਨੂੰ ਸਮਝਦਾਰ ਹੋਣਾ ਚਾਹੀਦਾ ਵਾਕਈ।
ਅਸੀਂ ਮੈਚੁਰਿਟੀ ਦੇ ਵਿੱਚ ਆਉਣਾ, ਅਸੀਂ ਹੁਣ ਸਮਝਦਾਰ ਹੋਣਾ, ਹੁਣ ਅਸੀਂ ਉਸੇ ਲੈਵਲ ਤੇ ਨਹੀਂ ਰਹਿਣਾ ਕਿ ਹਾਂਜੀ ਫੋਟੋ ਲਾ ਕੇ ਕਹਿ ਦਿੱਤਾ ਜੀ he is my spiritual father, he is ਫਲਾਨਾ ਢਮਕਾਨਾ ਤੇ ਮੇਰਾ ਮੈਂਟਰ।
ਹਾਲੇਲੂਇਆ। ਬਹੁਤ ਸੋਹਣੀਆਂ ਗੱਲਾਂ ਦੱਸਦੇ ਤੁਸੀਂ, ਪੂਰਾ ਇਸ ਵੀਡੀਓ ਨੂੰ ਦੇਖਣਾ ਕਿ।
ਨਹੀਂ, ਇੱਕ ਰਿਲੇਸ਼ਨਸ਼ਿਪ ਦੇ ਵਿੱਚ ਆਓ, ਤੁਹਾਨੂੰ ਤੁਹਾਡੇ ਮੈਂਟਰ ਦਾ ਪਤਾ ਹੋਏ ਤੇ ਮੈਂਟਰ ਨੂੰ ਚੇਲੇ ਦਾ ਪਤਾ ਹੋਵੇ, ਗੁਰੂ ਦਾ ਚੇਲੇ ਨੂੰ ਪਤਾ ਹੋਵੇ ਤੇ ਚੇਲੇ ਨੂੰ ਗੁਰੂ ਦਾ ਪਤਾ ਹੋਵੇ, ਔਰ ਗੁਰੂ ਤੇ ਚੇਲਾ ਆਪਸ ਵਿੱਚ ਗੱਲ ਕਰ ਸਕਦੇ ਹੋਣ।
ਆਮੇਨ। ਹਾਲੇਲੂਇਆ।
ਹਾਲੇਲੂਇਆ। ਸੋ ਇੱਥੇ ਵਚਨ ਸਾਨੂੰ ਕੀ ਕਹਿ ਰਿਹਾ? ਕਹਿੰਦਾ ਜਿਹੜੇ ਤੁਹਾਨੂੰ ਭਰਮਾਉਣਾ ਚਾਹੁੰਦੇ, ਦੇਖੋ ਭਰਮਾਉਣ ਵਾਲੀਆਂ ਚੀਜ਼ਾਂ ਨਾ ਕਈ ਤਰ੍ਹਾਂ ਦੀਆਂ ਨੇ, ਕਈ ਤਰੀਕਿਆਂ ਦੇ ਨਾਲ ਭਰਮਾਇਆ ਜਾ ਰਿਹਾ ਹੈ। ਸੋ ਕਿਹੜੇ ਕਿਹੜੇ ਤਰੀਕੇ ਦੱਸਾਂ, ਬਹੁਤ ਗਲਤ ਸਿੱਖਿਆ ਦਿੱਤੀਆਂ ਜਾ ਰਹੀਆਂ ਹੈ। ਪਰ ਜਿਹੜੇ ਤੁਹਾਨੂੰ ਭਰਮਾਉਣਾ ਚਾਹੁੰਦੇ ਉਹਨਾਂ ਦੇ ਭਰਮਾਹਟ ਦੇ ਵਿੱਚ ਤੁਸੀਂ ਨਾ ਆ ਸਕੋ, ਇਸ ਲਈ ਇਹ ਲਿਖਤਾਂ ਜਿਹੜੀਆਂ ਆ ਇਹ ਲਿਖੀਆਂ ਗਈਆਂ ਆ ਕਿ ਪਰਮੇਸ਼ਵਰ ਸਾਨੂੰ ਨਹੀਂ ਚਾਹੁੰਦੇ ਕਿ ਅਸੀਂ ਭਰਮਾਏ ਜਾਈਏ, ਪਰ ਉਹ ਸਾਨੂੰ ਹੁਸ਼ਿਆਰੀ ਦੇ ਰਿਹਾ।
Yes, amen.
ਜਿੱਦਾਂ ਜਦੋਂ ਬੱਚਾ ਛੋਟਾ ਹੁੰਦਾ ਆ ਤਾਂ ਉਹਦੇ ਪਾਪਾ ਜਾਂ ਉਹਦੇ ਮੰਮਾ ਉਹਨੂੰ ਬਹੁਤ ਸਾਰੀਆਂ ਚੀਜ਼ਾਂ ਲਈ ਜਿਹੜਾ ਆ ਟ੍ਰੇਨਡ ਕਰਦੇ ਕਿ ਇੱਦਾਂ ਨਹੀਂ ਕਰਨਾ, ਇੱਦਾਂ ਹੋ ਜਾਊਗਾ, ਜੇ ਤੂੰ ਇੱਦਾਂ ਕੀਤਾ ਇੱਦਾਂ ਹੋ ਜਾਊਗਾ। ਇੱਦਾਂ ਹੀ ਪਵਿੱਤਰ ਵਚਨ ਜਿਹੜਾ ਆ ਨਾ ਉਹ ਸਾਨੂੰ ਟ੍ਰੇਨਡ ਕਰਦਾ ਹੈ ਸਪਿਰਚੁਅਲ ਲਾਈਫ ਵਾਸਤੇ ਕਿ ਅਸੀਂ ਭਰਮਾਏ ਨਹੀਂ ਜਾਣਾ, ਅਸੀਂ ਲੋਕਾਂ ਦੀਆਂ ਗੱਲਾਂ ਵਿੱਚ ਨਹੀਂ ਆਉਣਾ, ਪਰ ਅਸੀਂ ਉਹ ਮਸਾ ਜੋ ਪਰਮੇਸ਼ਵਰ ਦਾ ਮਸਾ ਆ ਉਸ ਮਸਾ ਦੇ ਵਿੱਚ ਰਹਿ ਕੇ ਅਸੀਂ ਅਸਲੀ ਗਿਆਨ ਨੂੰ, ਜੋ ਪਵਿੱਤਰ ਵਚਨ ਦਾ ਗਿਆਨ ਆ, ਅਸੀਂ ਉਹਨੂੰ ਹਾਸਲ ਕਰਨਾ ਆ।
Yes, yes, amen.
ਕਹਿੰਦਾ ਜਿਵੇਂ ਉਹਦਾ ਮਸਾ ਤੁਹਾਨੂੰ ਸਭਨਾਂ ਗੱਲਾਂ ਦੇ ਵਿਖੇ ਸਿੱਖਿਆ ਦਿੰਦਾ ਹੈ।
Hallelujah.
ਅਤੇ ਸੱਤ ਹੈ, ਝੂਠ ਨਹੀਂ। ਸੋ ਕਹਿੰਦਾ ਜਿਵੇਂ ਉਹਦਾ ਜਿਹੜਾ ਮਸਾ ਆ, ਪਰਮੇਸ਼ਵਰ ਦਾ ਮਸਾ ਸਾਰੀਆਂ ਗੱਲਾਂ ਵਿਖੇ ਸਾਨੂੰ ਸਿਖਾਉਂਦਾ ਆ, ਕਿਹੜਾ ਕੰਮ ਕਰਨਾ, ਕਿਹੜਾ ਨਹੀਂ ਕਰਨਾ, ਰਿਸ਼ਤੇ ਕਿੱਦਾਂ ਨਿਭਾਉਣੇ ਆ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਕਿੱਦਾਂ ਜਾਣਾ, ਈਚ ਐਂਡ ਐਵਰੀਥਿੰਗ, ਸਾਰਾ ਕੁਝ।
ਹਾਲੇਲੂਇਆ।
ਪਰਮੇਸ਼ਵਰ ਦਾ ਜਿਹੜਾ ਮਸਾ ਹੈ ਨਾ, ਉਹ ਸਾਨੂੰ ਸਿਰਫ ਲੋਗੋਸ ਵਰਡ ਦੇ ਨਾਲ ਹੀ ਜਾਣੂ ਨਹੀਂ ਕਰਵਾਉਂਦਾ, ਸਗੋਂ ਰੇਮਾ ਵਰਡ ਦੇ ਕੇ ਵੀ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਆ ਉਹ ਸਾਨੂੰ ਅਵੇਅਰ ਕਰਦਾ ਆ, ਸਾਨੂੰ ਐਜੂਕੇਟ ਕਰਦਾ, ਬਹੁਤ ਸਾਰੀਆਂ ਚੀਜ਼ਾਂ 'ਚ ਸਾਨੂੰ ਸਿਖਾਉਂਦਾ ਆ, ਸਾਨੂੰ ਜਗਾਉਂਦਾ ਵੀ ਹੈ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ।
ਸੱਚਮੁੱਚ ਪਰਮੇਸ਼ਵਰ ਦਾ ਵਚਨ ਇੱਕ ਦਾਸ ਵੀ ਦੱਸਦਾ ਵਾ। ਉਹ ਸਾਨੂੰ ਸਮਝਾਉਂਦਾ ਵਾ ਵਚਨ ਨੂੰ ਕਿਸ ਤਰ੍ਹਾਂ ਦੱਸਦਾ, ਪਰਿਵਾਰ ਨੂੰ, ਬੱਚਿਆਂ ਨੂੰ ਕਿਸ ਤਰ੍ਹਾਂ ਤੁਹਾਨੂੰ ਰਿਸ਼ਤਿਆਂ ਨੂੰ ਨਿਭਾਉਣਾ ਚਾਹੀਦਾ, ਇੱਕ ਜੇ ਗਰਮ ਦੂਸਰਾ ਠੰਡਾ ਕਿਸ ਤਰ੍ਹਾਂ ਰਹਿਣਾ ਚਾਹੀਦਾ, ਕਿਸ ਤਰ੍ਹਾਂ ਅੱਜ ਪਰਿਵਾਰ ਬਚ ਸਕਦੇ ਆ, ਇਸ ਬਾਰੇ ਬਹੁਤ ਵਧੀਆ।
ਸੋ ਕਹਿੰਦਾ ਉਹ ਸੱਚਾ ਆ। ਮਨੁੱਖ ਆਪਣੀ ਸਿੱਖਿਆ ਦੇ ਨਾਲ ਸਾਨੂੰ ਉਹ ਆਪਣੇ ਮਨ ਦੀਆਂ ਗੱਲਾਂ ਵਿੱਚ ਐਡ ਔਨ ਕਰ ਸਕਦੇ ਆ। ਹੋ ਸਕਦਾ ਕਿ ਬਹੁਤ ਸਾਰੇ ਪਰਿਵਾਰ ਮਿਲਦੇ ਆ ਜਿਹੜੇ ਡਿਫਰੈਂਟ ਜਗ੍ਹਾ ਤੋਂ ਆਉਂਦੇ ਆ ਜਾਂ ਕਿੱਦਾਂ, ਉਹਨਾਂ ਦੀ ਇੱਕ ਕੰਪਲੇਨ ਹੁੰਦੀ ਆ ਤੇ ਉਹ ਕਹਿੰਦੇ ਕਿ ਸਿਸਟਰ ਜੀ, ਅਸੀਂ ਫਲਾਨੇ ਥਾਂ ਜਾਂਦੇ ਆ, ਪਰ ਉੱਥੇ ਪ੍ਰੋਬਲਮ ਕੀ ਆ ਕਿ ਜਿਹੜੇ ਉੱਥੇ ਪ੍ਰਚਾਰ ਕਰਦੇ ਆ, ਉਹ ਜਿਹੜੀ ਗੱਲ ਉਹਨਾਂ ਨੇ ਸਾਨੂੰ ਕਹਿਣੀ ਹੁੰਦੀ, ਲਾ ਕੇ ਕਹਿਣੀ ਹੁੰਦੀ ਆ, ਹਨਾ, ਤੇ ਉਹ ਪਵਿੱਤਰ ਆਤਮਾ ਦਾ ਨਾਮ ਲੈ ਕੇ, ਜੀ ਸਾਨੂੰ ਆਤਮਾ ਨੇ ਆਹ ਕਿਹਾ ਆ, ਤੇ ਪ੍ਰਚਾਰ ਉਸੇ ਚੀਜ਼ ਦਾ ਕੱਢ ਕੇ ਉਹਨਾਂ ਨੇ ਕਰਨਾ ਜਿੱਥੇ ਉਹਨਾਂ ਨੇ ਸਾਨੂੰ ਜਿਹੜੀ ਗੱਲ ਸੁਣਾਉਣੀ ਹੁੰਦੀ ਹੈ। ਮਤਲਬ ਕਿ ਲਾ ਕੇ ਗੱਲਾਂ ਕਰਨੀਆਂ, ਰਾਈਟ? ਸੋ ਕਈ ਵਾਰੀ, ਕਈ ਵਾਰੀ ਨਹੀਂ, ਅਕਸਰ ਹੀ ਅਸੀਂ ਕੀ ਕਰਦੇ ਹਾਂ ਕਿ ਜਿਹੜੀ ਸਾਡੇ ਦਿਲ ਦੀ ਗੱਲ ਹੁੰਦੀ ਨਾ, ਉਹਦੇ ਅਕੋਰਡਿੰਗਲੀ ਅਸੀਂ ਪਰਮੇਸ਼ਵਰ ਦਾ ਵਚਨ ਚੱਕ ਲੈਂਦੇ ਹਾਂ ਕਿ ਜੋ ਅਸੀਂ ਕਹਿਣਾ ਚਾਹੁੰਦੇ ਹਾਂ, ਪਰਮੇਸ਼ਵਰ ਦਾ ਵਚਨ ਉੱਥੋਂ ਕੁ ਜਾ ਕੇ ਫੜਨਾ, ਤੇ ਫਿਰ ਅਸੀਂ ਉਹਦਾ ਆਸਰਾ ਲੈ ਕੇ ਅਸੀਂ ਗੱਲਾਂ ਆਪਣੇ ਮਨ ਦੀਆਂ ਕਰਦੇ ਤੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਮਿਕਸ ਅਪ ਕਰ ਦਿੰਦੇ ਹਾਂ।
ਸਹੀ ਗੱਲ।
ਪਰ ਜਿਹੜਾ ਪਰਮੇਸ਼ਵਰ ਦਾ ਮਸਾ ਆ, ਉਹ ਸਿੱਧਾ ਪਰਮੇਸ਼ਵਰ ਤੋਂ ਆ। ਉਹਦੇ ਵਿੱਚ ਕੋਈ ਖਚਰ ਵਿਦਿਆ ਨਹੀਂ ਹੈਗੀ, ਉਹਦੇ ਵਿੱਚ ਕੋਈ ਮਨੁੱਖ ਦੀ ਵਿਦਿਆ ਨਹੀਂ ਆ, ਉਹਦੇ ਵਿੱਚ ਕੋਈ ਸ਼ੈਤਾਨ ਦੀ ਵਿਦਿਆ ਨਹੀਂ।
ਆਮੀਨ। ਹਾਲੇਲੂਇਆ।
ਉਹ ਚ ਸਿੱਧਾ ਹੀ ਉਹ ਪਰਮੇਸ਼ਵਰ ਦਾ ਮਸਾ ਆ, ਉਹ ਡਾਇਰੈਕਟ ਤੁਹਾਡੇ ਉੱਤੇ ਉਤਰਦਾ ਆ, ਡਾਇਰੈਕਟਲੀ ਤੁਹਾਨੂੰ ਗਾਈਡ ਕਰਦਾ, ਤੁਹਾਡੇ ਮਨ ਵਿੱਚ ਬੋਲਦਾ ਆ, ਤੁਹਾਡੇ ਅੰਦਰੋਂ ਤੁਹਾਨੂੰ ਸਮਝਾਉਂਦਾ, ਤੁਹਾਡੇ ਅੰਦਰੋਂ ਤੁਹਾਨੂੰ ਸਿਖਾਉਂਦਾ ਤੇ ਤੁਹਾਨੂੰ ਅੰਦਰੋਂ ਟ੍ਰੇਨ ਕਰਦਾ।
ਬਹੁਤ ਸਾਰੇ ਲੋਕ ਇਦਾਂ ਕਰਦੇ ਆ, ਬਹੁਤ ਸਾਰੇ। ਤੋਰ ਇਹੀ ਤੁਸੀਂ ਪਹਿਚਾਨਣਾ ਵਾ ਆਪਣੇ ਦਾਸ ਨੂੰ, ਆਪਣੇ ਚਰਚ ਨੂੰ, ਜੀਵਤ ਚਰਚ ਵਿੱਚ ਜਾਓ।
ਔਰ ਕਹਿੰਦਾ ਉਹੀ ਸੱਚਾ ਆ, ਉਹ ਝੂਠਾ ਨਹੀਂ ਆ, ਅਤੇ ਜਿਵੇਂ ਉਹਨੇ ਤੁਹਾਨੂੰ ਸਿੱਖਿਆ ਦਿੱਤੀ ਤਿਵੇਂ ਤੁਸੀਂ ਉਹਦੇ ਵਿੱਚ ਕਾਇਮ ਰਹੋ। ਜਿਵੇਂ ਉਸ ਮਸਾ ਨੇ ਤੁਹਾਨੂੰ ਸਿੱਖਿਆ ਦਿੱਤੀ ਆ, ਉਸ ਪਰਮੇਸ਼ਵਰ ਦੇ ਵਚਨ ਦੇ ਰਾਹੀਂ ਜੋ ਸਿੱਖਿਆ ਸਾਨੂੰ ਦਿੱਤੀ ਗਈ, ਇਹਦੇ ਵਿੱਚ ਕਾਇਮ ਰਹੋ। ਜੋ ਮਸੀਹ ਨੇ, ਮਸੀਹ ਯਿਸੂ ਮਸੀਹ ਸਿੱਧਾ ਹੀ ਪਰਮੇਸ਼ਵਰ ਦਾ ਮਸਾ ਹੈ, ਜੋ ਮਸੀਹ ਨੇ ਸਾਨੂੰ ਸਿੱਖਿਆ ਦਿੱਤੀ ਆ, ਉਸ ਸਿੱਖਿਆ ਦੇ ਵਿੱਚ ਅਸੀਂ ਕਾਇਮ ਰਹਿਣਾ ਹੈ।
ਬਸ। ਆਮੀਨ। ਹਾਲੇਲੂਇਆ।
ਹਾਲੇਲੂਇਆ।
ਯੈਸ, ਆਮੀਨ।
ਸੋ ਕਈ ਤਰੀਕਿਆਂ ਦੀਆਂ ਚੀਜ਼ਾਂ ਆ ਜਿਹੜੀਆਂ ਸਾਨੂੰ ਭਰਮਾ ਦਿੰਦੀਆਂ ਆ।
ਹਾਲੇਲੂਇਆ।
ਉਹਨਾਂ ਵਿੱਚੋਂ ਅਸੀਂ ਦੇਖਦੇ ਆ 16 ਨੰਬਰ ਆਇਤ, ਪਹਿਲਾ ਯੂਹੰਨਾ ਦੂਜਾ ਅਧਿਆਇ 16 ਨੰਬਰ ਆਇਤ, ਫਸਟ ਜੌਨ ਚੈਪਟਰ 2 ਵਰਸ 16।
ਪਹਿਲਾ ਯੂਹੰਨਾ 16 ਨੰਬਰ ਆਇਤ।
ਤੇ ਇਹਦੇ ਵਿੱਚ ਲਿਖਿਆ, ਕਿਉਂਕਿ ਸਭੋ ਕੁਝ ਜੋ ਸੰਸਾਰ ਵਿੱਚ ਹੈ, ਅਰਥਾਤ ਸਰੀਰ ਦੀ ਕਾਮਨਾ ਅਤੇ ਨੇਤਰਾਂ ਦੀ ਕਾਮਨਾ ਅਤੇ ਜੀਵਨ ਦਾ ਅਭਿਮਾਨ ਸੋ ਪਿਤਾ ਤੋਂ ਨਹੀਂ, ਸਗੋਂ ਸੰਸਾਰ ਤੋਂ ਹੈ। ਦੇਖੋ ਕਿੰਨੀ ਕਿੰਨੀ ਜ਼ਬਰਦਸਤ ਗੱਲ ਆ ਇਹ। ਮਤਲਬ ਅਗਰ ਅਸੀਂ ਵਚਨ ਨੂੰ ਗੰਭੀਰਤਾਈ ਦੇ ਨਾਲ ਦੇਖਾਂਗੇ ਨਾ, ਇੰਨੇ ਬੰਧਨ ਟੁੱਟਦੇ ਆ।
ਹਾਲੇਲੂਇਆ, ਯੈਸ,
ਮਤਲਬ ਅਸੀਂ ਸੋਚਦੇ ਕਿ ਕੋਈ ਸਾਡੇ ਆਣ ਕੇ ਬੰਧਨ ਤੋੜੇ।
ਆਮੇਨ।
ਮਾਈ ਡੀਅਰ ਫਰੈਂਡਸ, ਬੰਧਨ ਓਨੀ ਦੇਰ ਤੱਕ ਨਹੀਂ ਟੁੱਟਣੇ ਜਿੰਨੀ ਦੇਰ ਤੱਕ ਗਿਆਨ ਨਹੀਂ ਆਉਂਦਾ। ਗਿਆਨ ਬਿਨਾਂ ਪਰਮੇਸ਼ਵਰ ਦੀ ਪਰਜਾ ਨਾਸ਼ ਹੋ ਰਹੀ।
ਜਿੰਨੀ ਦੇਰ ਗਿਆਨ ਨਹੀਂ ਆਉਂਦਾ, ਨਾਸ਼ ਹੋ ਰਹੀ ਆ।
ਸੋ ਗਿਆਨ ਆਉਣਾ ਹੈ, ਵਚਨ ਦੇ ਵਿੱਚ ਲਿਖਿਆ, ਨਿਹਚਾ ਸੁਣਨ ਦੇ ਨਾਲ, ਸੁਣਨਾ ਪਰਮੇਸ਼ਵਰ ਦੇ ਵਚਨ ਤੋਂ।
ਗਿਆਨ ਬਿਨਾਂ ਸੱਚਮੁੱਚ ਆਪਾਂ ਦਿਲਚਸਪੀ ਨਹੀਂ ਲੈਂਦੇ ਕਿ ਆਪਾਂ ਦੂਸਰਿਆਂ ਤੇ ਰੱਖਦੇ ਕਿ ਦੂਸਰੇ ਕਿੰਨਾ ਕੁ ਚਿਰ ਤੁਹਾਨੂੰ ਗਾਈਡ ਕਰਨਗੇ, ਪਰ ਤੁਸੀਂ ਖੁਦ ਸਿੱਧੇ ਪਰਮੇਸ਼ਵਰ ਨਾਲ ਗੱਲ ਕਰ ਸਕਦੇ ਹੋ।
ਸੋ ਨਿਹਚਾ ਸੁਣਨ ਦੇ ਨਾਲ ਆਉਣੀ ਹੈ, ਪਰ ਕਿੱਥੋਂ? ਪਰਮੇਸ਼ਵਰ ਦੇ ਵਚਨ ਤੋਂ। ਗਿਆਨ ਪਰਮੇਸ਼ਵਰ ਦੇ ਵਚਨ ਤੋਂ ਆਉਣਾ ਹੈ ਸਾਨੂੰ। ਪਰਮੇਸ਼ਵਰ ਦੇ ਵਚਨ ਨੇ ਸਾਨੂੰ ਉਹ ਸਮਝ ਦੇਣੀ ਆ ਜਿਹਦੇ ਦੁਆਰਾ ਅਸੀਂ ਇਸ ਵਚਨ ਨੂੰ ਅਸੀਂ ਆਪਣੇ ਅੰਦਰ ਲੈ ਸਕਾਂਗੇ ਉਸ ਤਰੀਕੇ ਨਾਲ ਜਿੱਦਾਂ ਪ੍ਰਭੂ ਸਾਨੂੰ ਦੇਣਾ ਚਾਹੁੰਦੇ ਆ।
ਪਿਆਰ ਕਰਨਾ ਸਿੱਖੋ ਔਰ ਪ੍ਰਭੂ ਮੇਰੇ ਤੇ ਵੀ ਦਇਆ ਕਰ ਤਾਂ ਜੋ ਕਿ ਮੈਂ ਤੇਰੇ ਵਚਨਾਂ ਨੂੰ ਸੱਚਮੁੱਚ ਗ੍ਰਹਿਣ ਕਰ ਪਾਵਾਂ।
ਕਹਿੰਦਾ ਕਿਉਂਕਿ ਸਭੋ ਕੁਝ ਜੋ ਸੰਸਾਰ ਵਿੱਚ ਹੈ, ਵਟਐਵਰ, ਜੋ ਕੁਝ ਵੀ ਹੈ, ਐਵਰੀਥਿੰਗ, ਈਚ ਐਂਡ ਐਵਰੀਥਿੰਗ, ਸਾਰਾ ਕੁਝ ਜੋ ਕੁਝ ਵੀ ਸੰਸਾਰ ਵਿੱਚ ਆ, ਅਰਥਾਤ ਸਰੀਰ ਦੀ ਕਾਮਨਾ।
ਬਹੁਤ ਕੁਝ ਸਿੱਖਣ ਨੂੰ ਮਿਲਦਾ। ਸਰੀਰ ਦੀ ਕਾਮਨਾ,
ਸਰੀਰ ਸੰਸਾਰ ਚੋਂ ਆ,
ਸਹੀ ਗੱਲ ਆ।
ਤਾਂ ਸਰੀਰ ਸੰਸਾਰ ਵਿੱਚ ਹੀ ਪੈਦਾ ਹੋਇਆ, ਸੰਸਾਰ ਵਿੱਚ ਹੀ ਮਰਨਾ ਇਹਨੇ। ਇਹਦੀ ਖੁਰਾਕ ਵੀ ਸੰਸਾਰ ਦੇ ਵਿੱਚ ਹੀ ਹੈ।
ਸਰੀਰ ਹੀ ਸੰਸਾਰਿਕ, ਸਹੀ ਗੱਲ ਆ।
ਅਰਥਾਤ ਸਰੀਰ ਦੀ ਕਾਮਨਾ, ਸਭ ਕੁਝ ਜੋ ਸੰਸਾਰ ਵਿੱਚ ਆ, ਉਹਦਾ ਮਤਲਬ ਕਿ ਸਰੀਰ ਦੀ ਕਾਮਨਾ ਅਤੇ ਨੇਤਰਾਂ ਦੀ ਕਾਮਨਾ, ਮਤਲਬ ਨੇਤਰ means eyes, lust of eyes ਕਹਿ ਸਕਦੇ ਹਾਂ ਅਸੀਂ, ਜਾਂ ਅੱਖਾਂ ਦੇ ਨਾਲ ਦੇਖੀਆਂ ਜਾਣ ਵਾਲੀਆਂ ਚੀਜ਼ਾਂ ਦੀ ਡਿਜ਼ਾਇਰ ਕਰਨਾ, ਅਤੇ ਜੀਵਨ ਦਾ ਅਭਿਮਾਨ ਸੋ ਪਿਤਾ ਤੋਂ ਨਹੀਂ ਸਗੋਂ ਸੰਸਾਰ ਤੋਂ ਹੈ।
ਅਭਿਲਾਸ਼ਾ ਦੁਨੀਆ ਦੀਆਂ ਸੱਚਮੁੱਚ ਸਭ ਤੋਂ ਵੱਡੀ ਨੇਤਰ,
ਇਹ ਤਿੰਨ ਭਰਮਾਉਂਦੀਆਂ ਚੀਜ਼ਾਂ ਸਾਨੂੰ।
ਸਹੀ ਗੱਲ ਆ।
ਇਹਨਾਂ ਤਿੰਨਾਂ ਚੀਜ਼ਾਂ ਦਾ ਕਰਕੇ ਅਸੀਂ ਸਭ ਤੋਂ ਵੱਧ ਭਰਮਾਏ ਜਾਂਦੇ ਹਾਂ। ਸਰੀਰ ਦੀਆਂ ਕਾਮਨਾ, ਕੋਈ ਸੋਹਣੀ ਡਰੈਸ ਦੇਖ ਲਈ, ਸਰੀਰ ਦੀ ਖੁਆਇਸ਼ ਹੋ ਗਈ, ਕੋਈ ਸਵਾਦਲਾ ਭੋਜਨ, ਸਰੀਰ ਦੀ ਖੁਆਇਸ਼ ਹੋ ਗਈ, ਮਤਲਬ ਸਰੀਰਕ ਖੁਆਇਸ਼ਾਂ, ਮੇਰੇ ਕੋਲ ਆਹ ਹੋਣਾ ਚਾਹੀਦਾ, ਮੇਰੇ ਕੋਲ ਉਹ ਹੋਣਾ ਚਾਹੀਦਾ, ਸਰੀਰ ਦੀਆਂ ਕਾਮਨਾ।
ਸਰੀਰ ਦੀਆਂ ਕਾਮਨਾ,
ਇੱਕ ਟੈਂਪਟੇਸ਼ਨ, ਤੁਸੀਂ ਇਦਾਂ ਕਹਿ ਲਓ ਕਿ ਅੱਜ ਦਾ ਜਿਹੜਾ ਟੌਪਿਕ ਹੈ ਉਹ ਹੈਗਾ ਡੀਲਿੰਗ ਵਿਦ ਟੈਂਪਟੇਸ਼ਨਸ।
ਹਾਲੇਲੂਇਆ।
ਅਸੀਂ ਟੈਂਪਟੇਸ਼ਨਸ ਦੇ ਨਾਲ ਕਿੱਦਾਂ ਡੀਲ ਕਰਦੇ ਰਹਿੰਦੇ ਹਾਂ। ਸੋ ਕੀ ਕਹਿੰਦਾ, ਸਰੀਰ ਦੀ ਕਾਮਨਾ ਸਾਨੂੰ ਅਜਮਾਇਸ਼ ਵਿੱਚ ਪਾ ਦਿੰਦੀਆਂ ਸਰੀਰ ਦੀਆਂ ਕਾਮਨਾਵਾਂ, ਕਿ ਇਹਦੇ ਨਾਲ ਵਿਆਹ ਹੋ ਜਵੇ, ਆਹ ਮਿਲ ਜਵੇ, ਇਹ ਮੇਰੀ ਲਾਈਫ 'ਚ ਹੋਵੇ, ਇਹ ਮੇਰੀ ਲਾਈਫ 'ਚੋਂ ਨਿਕਲ ਜਵੇ, ਇਹ ਮੈਨੂੰ ਦਿਸਣਾ ਚਾਹੀਦਾ, ਚੱਤੋ ਪੈਰ ਦਿਸਣਾ ਚਾਹੀਦਾ, ਇਹ ਮੈਨੂੰ ਇੱਕ ਪਲ ਵੀ ਨਹੀਂ ਦਿਸਣਾ ਚਾਹੀਦਾ।
ਸਰੀਰ ਦੀ ਕਾਮਨਾ,
ਇਹ ਸਭ ਕੀ ਆ? ਸਰੀਰ ਦੀਆਂ ਕਾਮਨਾ। ਮੈਂ ਆਹ ਖਾਣਾ, ਆਹ ਨਹੀਂ ਖਾਣਾ, ਇੱਦਾਂ ਦਾ ਖਾਣਾ ਆ, ਇਹ ਸਭ ਸਰੀਰ ਦੀਆਂ ਕਾਮਨਾ। ਮੇਰਾ ਸਰੀਰ ਸੋਹਣਾ ਦਿਸਣਾ ਚਾਹੀਦਾ, ਮੇਰਾ ਹੀ ਸਭ ਤੋਂ ਸੋਹਣਾ ਹੋਣਾ ਚਾਹੀਦਾ, ਮੇਰੇ ਸਰੀਰ ਦੇ ਉੱਤੇ ਆਭੂਸ਼ਣ ਹੋਣੇ ਚਾਹੀਦੇ ਆ, ਮੇਰੇ ਸਰੀਰ ਦੇ ਉੱਤੇ ਮਹਿੰਗੀਆਂ ਡਰੈਸਿਸ ਹੋਣੀਆਂ ਚਾਹੀਦੀਆਂ, ਮਤਲਬ ਉਹ ਸਭ ਚੀਜ਼ਾਂ ਇਹ ਸਾਨੂੰ ਟੈਂਪਟੇਸ਼ਨ ਦੇ ਵਿੱਚ ਪਾ ਦਿੰਦੀਆਂ, ਅਜਮਾਇਸ਼ ਵਿੱਚ ਪਾਉਂਦੀਆਂ।
ਸਰੀਰਕ ਇੱਛਾ,
ਸਰੀਰਕ ਖੁਆਇਸ਼ਾਂ ਸਾਨੂੰ ਅਜਮਾਇਸ਼ ਵਿੱਚ ਪਾਉਂਦੀਆਂ, ਜਿਹੜੀਆਂ ਸੰਸਾਰ ਦੇ ਵਿੱਚ ਆ। ਫਿਰ ਨੇਤਰਾਂ ਦੀ ਕਾਮਨਾ, ਅਸੀਂ ਜਦੋਂ ਕਿਸੇ ਚੀਜ਼ ਨੂੰ ਦੇਖਦੇ ਹਾਂ, ਹਨਾ, ਕਿ ਇਹ ਹੁਣ ਮੈਨੂੰ ਮਿਲ ਹੀ ਜਾਵੇ, ਕਿਸੇ ਦਾ ਸੋਹਣਾ ਘਰ ਦੇਖਿਆ, ਮੇਰਾ ਵੀ ਘਰ ਇਦਾਂ ਦਾ ਹੀ ਹੋਣਾ ਚਾਹੀਦਾ, ਇਹਦੇ ਘਰ ਵਿੱਚ ਇੰਨੀਆਂ ਵੱਡੀਆਂ ਵੱਡੀਆਂ ਚੀਜ਼ਾਂ ਪਈਆਂ, ਵੱਡੀ ਫਰਿੱਜ ਪਈ, ਮੇਰੇ ਘਰ ਵਿੱਚ ਵੀ ਹੋਣੀ ਚਾਹੀਦੀ।
ਸੱਚਮੁੱਚ ਤੇ ਕਿੰਨਾ ਖਤਰਨਾਕ ਹੈ ਇਹ ਜਿਹੜੀ ਸਰੀਰਕ ਅਭਿਲਾਸ਼ਾ। ਆਪਾਂ ਮਨ ਦੁਖੀ ਵੀ ਕਰਦੇ ਹਾਂ, ਲੇਕਿਨ ਸ਼ੁਕਰ ਆ ਪਰਮੇਸ਼ਵਰ ਦਾ ਵਚਨ ਹੈ ਜੋ ਆਪਾਂ ਨੂੰ ਸਿੱਧਾ ਰਾਹ ਦੱਸਦਾ।
ਉਹਨਾਂ ਚੀਜ਼ਾਂ ਦਾ ਕਰਕੇ ਅਜਮਾਇਸ਼ ਵਿੱਚ ਪੈ ਜਾਂਦੇ। ਨੇਤਰਾਂ ਨੇ ਦੇਖਿਆ ਗੱਡੀ ਨੂੰ, ਮੇਰੀ ਵੀ ਗੱਡੀ ਇਦਾਂ ਦੀ ਹੋਣੀ ਚਾਹੀਦੀ ਆ। ਕਿਸੇ ਸੁੰਦਰ ਚਮੜੀ ਵਾਲੇ ਮਨੁੱਖ ਨੂੰ ਦੇਖ ਲਿਆ, ਚਾਹੇ ਉਹ ਮਰਦ ਆ ਚਾਹੇ ਔਰਤ ਆ, ਤਾਂ ਉਹਨੂੰ ਹਾਸਲ ਕਰਨ ਦੀ ਕੋਸ਼ਿਸ਼ ਕਰਨਾ, ਇਹ ਕੀ ਹੈ?
ਸੱਚਮੁੱਚ ਬੰਧਨ ਟੁੱਟਦੇ, ਬੋਝ ਦੂਰ ਹੁੰਦਾ।
ਨੇਤਰਾਂ ਦੀ ਕਾਮਨਾ, ਅੱਖਾਂ ਦੀ ਕਾਮਨਾ। ਇਹ ਸਾਨੂੰ ਅਜਮਾਇਸ਼ ਵਿੱਚ ਪਾ ਦਿੰਦੀਆਂ ਆ। ਜਦੋਂ ਅੱਖਾਂ ਕਿਸੇ ਚੀਜ਼ ਨੂੰ ਦੇਖਦੀਆਂ ਆ, ਫਿਰ ਉਹ ਲਸਟਫੁਲ ਹੋ ਜਾਂਦੀਆਂ ਆ, ਹਵਸ ਆ ਜਾਂਦੀ ਹੈ ਅੱਖਾਂ ਦੇ ਵਿੱਚ, ਤਾਂ ਇਹ ਸਾਨੂੰ ਅਜਮਾਇਸ਼ ਵਿੱਚ ਪਾਉਂਦੀਆਂ।
ਸਹੀ ਗੱਲ।
ਪਹਿਲੀ ਅਜਮਾਇਸ਼ ਸਰੀਰ ਦੀ ਕਾਮਨਾ, ਕਿ ਸਰੀਰ ਨੂੰ ਸੁੱਖ ਮਿਲੇ, ਸਰੀਰ ਦੇ ਕੋਲੇ ਸਭ ਕੁਛ ਹੋਵੇ, ਹਨਾ। ਫਿਰ ਦੂਜੀ ਚੀਜ਼ ਜਿਹੜੀ ਆ, ਅੱਖਾਂ ਜਦੋਂ ਲੁਭਾਈਆਂ ਜਾਂਦੀਆਂ ਆ, ਤਾਂ ਅੱਖਾਂ ਵੀ ਸਾਨੂੰ ਅਜਮਾਇਸ਼ ਵਿੱਚ ਪਾਉਂਦੀਆਂ ਆ।
ਸਰੀਰ ਦੀ ਕਾਮਨਾ।
ਅਤੇ ਜੀਵਨ ਦਾ ਅਭਿਮਾਨ, ਪ੍ਰਾਈਡ, ਈਗੋ, ਇਹ ਵੀ ਸਾਨੂੰ ਜਿਹੜਾ ਆ, ਇਹ ਸਾਨੂੰ ਅਜਮਾਇਸ਼ ਵਿੱਚ ਪਾ ਦਿੰਦਾ ਹੈ ਕਿ ਇਹਨੇ ਮੈਨੂੰ ਇੰਨੀ ਗੱਲ ਕਹੀ, ਇਹ ਹੁੰਦਾ ਕੌਣ ਮੈਨੂੰ ਕਹਿਣ ਵਾਲਾ, ਇਹ ਕਹਿ ਕੇ ਜਾਊਗਾ ਕਿੱਥੇ, ਜਦ ਤੱਕ ਇਹਨੂੰ ਸਬਕ ਨਾ ਸਿਖਾਇਆ ਇਹ ਬੰਦਾ ਨਹੀਂ ਬਣਨਾ ਉਨੀ ਦੇਰ ਤੱਕ, ਮੈਂ ਇਹਨੂੰ ਸਬਕ ਸਿਖਾਊਂਗਾ, ਮੈਂ ਇਹਨੂੰ ਰਾਹ ਪਾਊਂਗਾ, ਲੋਕੀ ਮੈਨੂੰ ਸਲੂਟ ਮਾਰਨ, ਲੋਕੀ ਮੇਰੇ ਅੱਗੇ ਪਿੱਛੇ ਹੋਣ, ਬਸ ਮੈਂ ਮੈਂ ਹੁੰਦੀ ਫਿਰੇ, ਮਤਲਬ ਲੋਕੀ ਮੇਰਾ ਜਾਪ ਹੀ ਕਰਦੇ ਫਿਰਨ।
ਅੱਜ ਦਾ ਵਚਨ ਸੱਚਮੁੱਚ ਮੇਰੇ ਲਈ ਸੀਗਾ, ਕਿਉਂਕਿ ਮੈਂ ਬਹੁਤ ਮਿਕਸ ਜ਼ਿੰਦਗੀ ਮੇਰੀ ਜਾ ਰਹੀ ਸੀ ਸਰੀਰਕ ਅਭਿਲਾਸ਼ਾ ਨੂੰ ਲੈ ਕੇ।
ਇਹ ਸਭ ਕੀ ਆ? ਇਹ ਆ ਸਾਡਾ ਅਭਿਮਾਨ ਜਿਹੜਾ ਹੈ।
ਔਰ ਜੇ ਤੁਹਾਡੇ ਲਈ ਵੀ ਇਹ ਆਸ਼ੀਸ਼ਮਈ ਹੋਇਆ ਤਾਂ ਪਲੀਜ਼ ਕਮੈਂਟ ਵਿੱਚ ਆਮੀਨ ਜ਼ਰੂਰ ਲਿਖਿਓ।
ਔਰ ਕਹਿੰਦਾ ਇਹ ਚੀਜ਼ਾਂ ਪਰਮੇਸ਼ਵਰ ਤੋਂ ਨਹੀਂ ਆ, ਨਾ ਸਰੀਰ ਦੀ ਕਾਮਨਾ, ਨਾ ਨੇਤਰਾਂ ਦੀ ਕਾਮਨਾ, ਤੇ ਨਾ ਜਿਹੜਾ ਅਭਿਮਾਨ ਆ ਜੀਵਨ ਦਾ, ਇਹ ਪਰਮੇਸ਼ਵਰ ਦੇ ਵੱਲੋਂ ਨਹੀਂ ਆ, ਪਰ ਕੀ ਆ? ਸੰਸਾਰ ਤੋਂ ਆ। ਅਤੇ ਸੰਸਾਰ ਨਾਲ ਉਹਦੀ ਕਾਮਨਾ ਬੀਤਦੀ ਜਾਂਦੀ ਹੈ, ਪਰ ਜਿਹੜਾ ਪਰਮੇਸ਼ਵਰ ਦੀ ਇੱਛਾ ਉੱਤੇ ਚੱਲਦਾ ਹੈ ਉਹ ਸਦਾ ਤੀਕ ਕਾਇਮ ਰਹਿੰਦਾ ਹੈ। ਇਹ ਜਿਹੜੀਆਂ ਕਾਮਨਾਵਾਂ ਹੈ ਨਾ, ਇਹ ਸੰਸਾਰ ਦੇ ਨਾਲ ਨਾਲ ਬੀਤਦੀਆਂ ਜਾਂਦੀਆਂ ਹੈ, ਇਹ ਐਵਰਲਾਸਟਿੰਗ ਰਹਿਣ ਵਾਲੀਆਂ ਨਹੀਂ ਹੈ। ਤੁਸੀਂ ਵੇਖੋ, ਇੱਕ ਬੱਚਾ ਆ, ਜਦੋਂ ਉਹਦੀ ਕਾਮਨਾ ਆ ਕਿ ਉਹਨੂੰ ਛੋਟਾ ਟਰਾਈਸਾਈਕਲ ਮਿਲ ਜੇ, ਜਿਹੜੇ ਉਹ ਤਿੰਨਾਂ ਟਾਇਰਾਂ ਵਾਲਾ ਸਾਈਕਲ ਹੁੰਦਾ ਆ, ਫਿਰ ਉਹਦੀ ਖਾਹਿਸ਼ ਹੋਏਗੀ, ਖੁਆਇਸ਼ ਹੋਏਗੀ ਉਹਨੂੰ ਟੋਇਜ਼ ਮਿਲ ਜਾਣ, ਕੋਈ ਰਿਮੋਟ ਵਾਲੀ ਕਾਰ ਮਿਲ ਜਾਵੇ, ਉਹਦੀ ਖੁਆਇਸ਼ ਹੋਏਗੀ ਉਹਨੂੰ ਸਾਈਕਲ ਮਿਲ ਜਾਵੇ ਚਲਾਉਣ ਦੇ ਲਈ, ਹੁਣ ਉਹਨੂੰ ਬਾਈਕ ਮਿਲ ਜਾਵੇ, ਉਹਨੂੰ ਡਰਾਇੰਗ ਮਿਲ ਜਾਵੇ, ਇਹ ਸਭ ਚੀਜ਼ਾਂ, ਵੀਡੀਓ ਗੇਮ ਮਿਲ ਜੇ। ਫਿਰ ਉਹ ਜਵਾਨ ਹੋਏਗਾ, ਉਹਦੀ ਬ੍ਰਾਂਡਡ ਕੱਪੜਿਆਂ ਦੀ ਖੁਆਇਸ਼ ਹੋ ਜਾਏਗੀ, ਮੋਬਾਇਲ ਦੀ, ਲੈਪਟਾਪ ਦੀ ਖੁਆਇਸ਼ ਹੋ ਜਾਏਗੀ, ਗਰਲਫਰੈਂਡ ਦੀ ਜਾਂ ਗਰਲਫਰੈਂਡ ਦੀ ਬੁਆਏਫਰੈਂਡ ਦੀ ਖੁਆਇਸ਼ ਹੋਏਗੀ। ਜਦੋਂ ਬਜ਼ੁਰਗ ਹੁੰਦਾ ਤੇ ਉਹਦੀਆਂ ਖੁਆਇਸ਼ਾਂ ਹੋਰ ਹੋ ਜਾਂਦੀਆਂ ਆ।
ਸੱਚਮੁੱਚ
ਜਿਹੜੀਆਂ ਸਾਡੀਆਂ ਕਾਮਨਾਵਾਂ ਆ ਨਾ, ਉਹ ਸੰਸਾਰ ਦੇ ਨਾਲ ਨਾਲ ਬੀਤਦੀਆਂ ਜਾਂਦੀਆਂ, ਉਹਨਾਂ ਦੇ ਅੰਦਰ ਚੇਂਜ ਆਉਂਦਾ ਜਾਂਦਾ ਆ, ਪਰ ਕਾਮਨਾ ਖਤਮ ਨਹੀਂ ਹੁੰਦੀਆਂ।
ਬੀਤਦੀਆਂ ਜਾਂਦੀਆਂ, ਕਿਉਂਕਿ ਇਹ ਸੰਸਾਰ ਤੋਂ ਆ। ਜਦ ਤੱਕ ਸੰਸਾਰ ਦੇ ਵਿੱਚ ਆ, ਇਹ ਚੀਜ਼ਾਂ ਜਿਹੜੀਆਂ ਇਹ ਸਾਡੇ ਅੰਦਰ ਪੈਦਾ ਹੁੰਦੀਆਂ ਰਹਿੰਦੀਆਂ, ਪਰ ਇਹੀ ਚੀਜ਼ਾਂ ਆ ਜਿਹੜੀਆਂ ਸਾਨੂੰ ਪਾਪ ਵਿੱਚ ਪਾ ਦਿੰਦੀਆਂ ਆ, ਇਹੀ ਚੀਜ਼ਾਂ ਆ ਜਿਹੜੀਆਂ ਸਾਨੂੰ ਅਜਮਾਇਸ਼ਾਂ ਵਿੱਚ ਫਸਾਉਂਦੀਆਂ ਆ। ਪਰ ਇਹ ਜਿਹੜੀਆਂ ਚੀਜ਼ਾਂ ਆ, ਇਹ ਪਰਮੇਸ਼ਵਰ ਵੱਲੋਂ ਨਹੀਂ ਆ, ਇਹ ਸਾਡੀਆਂ ਆਪਣੀਆਂ ਆ। ਕਰਾ ਦਿੱਤੇ, ਕੌਣ ਜ਼ਿੰਮੇਵਾਰ ਹੈ? ਪ੍ਰਭੂ ਜ਼ਿੰਮੇਵਾਰ ਹੈ? ਨਹੀਂ, ਤੁਸੀਂ ਖੁਦ ਜ਼ਿੰਮੇਵਾਰ ਆ ਉਹਦੇ ਲਈ।
Yes, amen.
ਤੁਸੀਂ ਆਪਣੀ ਵਾਈਫ ਨੂੰ ਛੱਡ ਕੇ ਕਿਸੇ ਗਲਤ ਹੋਰ ਕਿਸੇ ਔਰਤ ਦੇ ਨਾਲ ਆ, ਜਾਂ ਆਪਣੇ ਮਰਦ ਨੂੰ ਛੱਡ ਕੇ, ਆਪਣੇ ਹਸਬੈਂਡ ਨੂੰ ਛੱਡ ਕੇ ਕਿਸੇ ਗੈਰ ਮਰਦ ਦੇ ਨਾਲ, ਔਰ ਉਹਦੀ ਸਜ਼ਾ ਤੁਹਾਨੂੰ ਜਿਹੜੀ ਮਿਲ ਰਹੀ ਆ, ਜਾਂ ਇਹ ਦੂਸਰਾ ਤੁਹਾਡੇ ਉੱਤੇ ਕੋਈ ਮੁਕੱਦਮਾ ਚਲਾ ਦਿੱਤਾ ਦੋਵਾਂ ਚੋਂ ਕਿਸੇ ਨੇ, who is responsible? God? No, you are. ਤੁਸੀਂ ਰਿਸਪੌਂਸਿਬਲ ਹੋ ਖੁਦ, ਕਿਉਂਕਿ ਇਹ ਤਾਂ ਤੁਹਾਡੇ ਸਰੀਰ ਦੀ ਖੁਆਇਸ਼ ਸੀਗੀ ਨਾ ਕਿ ਤੁਸੀਂ ਇੱਕ ਨੂੰ ਛੱਡ ਕੇ ਦੂਜੇ ਨੂੰ ਪ੍ਰਾਪਤ ਕਰੋ। ਕਿਉਂ ਨਹੀਂ ਜਿਹੜਾ ਵਿਗੜਿਆ ਸੀ ਉਹਦੇ ਲਈ ਅਰਦਾਸਾਂ ਬੇਨਤੀਆਂ ਕਰ ਲੈਂਦੇ? ਮੈਂ ਮੰਨਦੀ ਹਾਂ ਕਿ ਹੋ ਸਕਦਾ ਇਸੇ ਲਈ ਤੁਹਾਡੀ ਨਹੀਂ ਨਿਭ ਰਹੀ ਕਿ ਉਹ ਚੰਗਾ ਨਹੀਂ ਹੈ, ਲਾਈਫ ਪਾਰਟਨਰ ਤੁਹਾਡੇ ਟੇਸਟ ਦਾ ਨਹੀਂ ਆ, ਤੁਹਾਡੇ ਵਿਚਾਰਾਂ ਨਾਲ ਉਹਦੇ ਵਿਚਾਰ ਨਹੀਂ ਰਲਦੇ। ਪਰ ਜੇ ਤੁਸੀਂ ਇੰਨੇ ਹੀ ਚੰਗੇ ਆ ਕਿ ਜਿਹੜਾ ਦੂਜਾ ਆ ਉਹ ਤੁਹਾਡੇ ਜਿੰਨਾ ਚੰਗਾ ਨਹੀਂ ਹੈ, ਤੇ ਤੁਹਾਡੀ ਚੰਗਿਆਈ ਤਾਂ ਹੀ ਆ ਜੇ ਤੁਸੀਂ ਉਹਦੇ ਲਈ ਪ੍ਰਾਰਥਨਾ ਕਰੋ ਪਰਮੇਸ਼ਵਰ ਦੇ ਅੱਗੇ।
ਸੱਚਮੁੱਚ ਸਾਨੂੰ ਪਰਮੇਸ਼ਰ ਉੱਤੇ ਭਰੋਸਾ ਰੱਖਣਾ
ਸੋ ਬਹੁਤ ਸਾਰੀਆਂ ਪ੍ਰੋਬਲਮਸ ਆ, ਸਗਾ 95% ਪ੍ਰੋਬਲਮਸ ਆ, ਈਵਨ ਮੈਂ ਤਾਂ ਕਹਿੰਦੀ 98% ਪ੍ਰੋਬਲਮਸ ਆ ਜ਼ਿੰਦਗੀ ਦੇ ਵਿੱਚ, ਸਰੀਰ ਦੇ ਵਿੱਚ, ਜਿਹੜੀਆਂ ਉਹ ਖੁਦ ਅਸੀਂ ਹੀ ਸੱਦਾ ਦਿੰਦੇ ਹਾਂ। ਤੇ ਜਿਨ੍ਹਾਂ ਨੂੰ ਅਸੀਂ ਸੱਦਾ ਦਿੱਤਾ ਹੈ ਨਾ, ਉਹਨਾਂ ਨੂੰ ਅਸੀਂ ਹੀ ਦੂਰ ਕਰਨਾ ਹੈ। ਪਰਮੇਸ਼ਵਰ ਨੇ ਸਾਨੂੰ ਵਚਨ ਦੇ ਦਿੱਤਾ, ਪਰਮੇਸ਼ਵਰ ਨੇ ਸਾਨੂੰ ਬਲ ਤੇ ਬੁੱਧ ਦੇ ਦਿੱਤਾ, ਪਰਮੇਸ਼ਵਰ ਨੇ ਆਤਮਾ ਦੇ ਵਸੀਲੇ ਸਾਡੀ ਅਗਵਾਈ ਕਰ ਦੇਣੀ ਆ, ਪਰ ਕੰਮ ਤੁਹਾਨੂੰ ਹੀ ਕਰਨਾ ਪੈਣਾ ਹੈ, ਕੰਮ ਮੈਨੂੰ ਹੀ ਕਰਨਾ ਪੈਣਾ ਹੈ ਉਸ ਪ੍ਰੋਬਲਮ ਦੇ ਵਿੱਚੋਂ ਬਾਹਰ ਆਉਣ ਦੇ ਲਈ। ਸੋ ਇਸ ਲਈ ਜਿਹੜੀ ਵੀ ਪ੍ਰੋਬਲਮ ਦੇ ਵਿੱਚ ਆ, ਉਹਦੇ ਲਈ ਪ੍ਰਭੂ ਨੂੰ ਦੋਸ਼ ਨਾ ਦਿਓ, ਪਰ ਪਰਮੇਸ਼ਵਰ ਤੇ ਭਰੋਸਾ ਰੱਖ ਕੇ ਪਰਮੇਸ਼ਵਰ ਦੇ ਕੋਲੋਂ ਹਿੰਮਤ, ਬਲ, ਜ਼ੋਰ ਮੰਗੋ, ਆਪਣੇ ਗੁਨਾਹਾਂ ਦੀ ਮਾਫੀ ਮੰਗੋ ਔਰ ਪਰਮੇਸ਼ਵਰ ਨੂੰ ਕਹੋ ਕਿ ਆਪਣੇ ਆਤਮਾ ਦੇ ਦੁਆਰਾ ਪ੍ਰਭੂ ਮੈਨੂੰ ਗਾਈਡ ਕਰੋ, ਆਪਣੇ ਵਚਨ ਦੇ ਦੁਆਰਾ ਮੈਨੂੰ ਗਾਈਡ ਕਰੋ। ਔਰ ਜਦੋਂ ਤੁਸੀਂ ਪਰਮੇਸ਼ਵਰ ਦੇ ਆਤਮਾ ਦੇ ਦੁਆਰਾ ਔਰ ਵਚਨ ਦੇ ਦੁਆਰਾ ਤੁਸੀਂ ਉਹਨਾਂ ਕੰਮਾਂ ਦੇ ਵਿੱਚ ਸੁਧਾਰ ਲੈ ਕੇ ਆਓਗੇ, ਤੁਸੀਂ ਦੇਖੋਗੇ ਕਿ ਸਭ ਕੁਝ ਬਹੁਤ ਸੋਹਣਾ ਹੋ ਜਾਏਗਾ ਔਰ ਤੁਸੀਂ ਉਹਨਾਂ ਸਮੱਸਿਆਵਾਂ ਦੇ ਵਿੱਚੋਂ ਬਾਹਰ ਆ ਜਾਓਗੇ। ਹਾਲੇਲੂਇਆ। ਸੋ ਪ੍ਰਭੂ ਤੁਹਾਨੂੰ ਬਹੁਤ ਬਲੈਸ ਕਰਨ, ਪ੍ਰਭੂ ਤੁਹਾਨੂੰ ਬਰਕਤ ਦੇਣ, ਤੁਹਾਨੂੰ ਮਿੱਠੀ ਨੀਂਦ ਆਏ। ਅਗਰ ਤੁਹਾਡਾ ਦਿਨ ਹੈ ਤੇ ਤੁਹਾਡੇ ਦਿਨ ਦੇ ਸਾਰੇ ਕੰਮਾਂ ਵਿੱਚ ਤੁਸੀਂ ਕਾਮਯਾਬ ਹੋਵੋ। ਸੋ ਪਰਮੇਸ਼ਵਰ ਦੀ ਕਿਰਪਾ ਹਮੇਸ਼ਾ ਤੁਹਾਡੇ ਤੇ ਬਣੀ ਰਵੇ। ਹੱਸਦੇ ਰਹੋ, ਵਸਦੇ ਰਹੋ, ਖਿੜੇ ਖਿੜੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਪ੍ਰਭੂ ਵਿੱਚ ਬਣੇ ਰਹੋ, ਤਾਂ ਜੋ ਪ੍ਰਭੂ ਦੀ ਕਿਰਪਾ ਤੁਹਾਡੇ ਜੀਵਨ ਵਿੱਚ ਬਣੀ ਰਹੇ। ਪ੍ਰਭੂ ਦੀ ਦਾਸੀ ਨੂੰ ਪ੍ਰਾਰਥਨਾ ਦੇ ਵਿੱਚ ਰੱਖਿਓ, ਮੇਰੇ ਪੂਰੇ ਪਰਿਵਾਰ ਨੂੰ, ਸਗੋਂ ਸੇਵਕਾਈ ਨੂੰ ਪ੍ਰਾਰਥਨਾ ਦੇ ਵਿੱਚ ਰੱਖਿਓ। ਪ੍ਰਭੂ ਜੀ ਨੇ ਚਾਹਿਆ, ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਲੋਕਾਂ ਦੇ ਲਈ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਪ੍ਰਭੂ ਦੇ ਵਚਨ ਨੂੰ ਲੈ ਕੇ ਕੱਲ੍ਹ ਨੂੰ ਫੇਰ ਇਸੇ ਸਮੇਂ ਰੂਬਰੂ ਹੋਏਗੀ। ਜਦ ਤੱਕ ਦੇ ਲਈ ਬਹੁਤ ਸਾਰਾ ਪਿਆਰ। God bless you. ਜੈ ਮਸੀਹ ਕੀ।
ਜੈ ਮਸੀਹ ਕੀ।
ਤੇ ਤੁਸੀਂ ਦੇਖਿਆ, ਆਓ ਔਰ ਬਹੁਤ ਬਹੁਤ ਧੰਨਵਾਦ ਪ੍ਰਭੂ ਦੀ ਦਾਸੀ ਦਾ। ਆਪਾਂ ਕਿੰਨਾ ਸੋਹਣਾ ਸਿੱਖਿਆ ਨਾ ਇਸ ਵਚਨ ਦੇ ਵਿੱਚੋਂ ਕਿ ਬਹੁਤ ਬਹੁਤ ਧੰਨਵਾਦ ਪ੍ਰਭੂ ਕੀ ਦਾਸੀ ਦਾ ਕਿ ਆਪਾਂ ਨੂੰ ਬਹੁਤ ਸੋਹਣਾ ਵਚਨ ਦੇ ਵਿੱਚੋਂ ਉਹਨਾਂ ਨੇ ਦੱਸਿਆ। ਔਰ ਇਹਦੇ ਵਿੱਚ ਉਹਨਾਂ ਨੇ ਆਪਾਂ ਨੂੰ ਦੱਸਿਆ ਕਿ ਪਹਿਲਾਂ ਤੁਸੀਂ ਭਰਮਾਏ ਨਹੀਂ ਜਾਣਾ, ਠੀਕ ਹੈ ਨਾ? ਆਪਣੇ ਦਾਸ ਨੂੰ ਆਪਣੇ ਤੁਸੀਂ ਪਰਖਣਾ ਕਿ ਤੁਹਾਡੀ ਜਿਸ ਚਰਚ ਦੇ ਵਿੱਚ ਤੁਸੀਂ ਜਾ ਰਹੇ ਕਿ ਉਹ ਸੱਚਮੁੱਚ ਵੀ ਉਹ ਤੁਹਾਨੂੰ ਸਹੀ ਗਾਈਡ ਕਰ ਰਹੀ ਹੈ ਜਾਂ ਨਹੀਂ। ਅਗਰ ਕਰ ਰਹੀ ਹੈ, ਆਤਮਿਕ ਤੁਸੀਂ ਉੱਨਤੀ ਪਾ ਰਹੇ ਆ, ਤਾਂ ਤੁਸੀਂ ਉਸ ਚਰਚ ਦੇ ਵਿੱਚ ਜਾਓ। ਔਰ ਦੂਸਰੀ ਗੱਲ ਹੈ ਕਿ ਆਪਾਂ ਨੂੰ ਹੈ ਨਾ ਜ਼ਿਆਦਾ ਸਰੀਰ ਜਿਹੜੀ ਅਭਿਲਾਸ਼ਾ ਵਾ, ਸਰੀਰ ਦੀਆਂ ਅਭਿਲਾਸ਼ਾ ਕਿੱਦਾਂ ਹੁੰਦੀਆਂ? ਆਪਾਂ ਕਈ ਵਾਰੀ ਸੋਚਦੇ ਆ ਕਿ ਆਪਾਂ ਨੂੰ ਤਾਂ ਕੋਈ ਅਭਿਲਾਸ਼ਾ ਹੈ ਨਹੀਂ, ਪਰ ਕਈ ਵਾਰੀ ਆਪਣੀਆਂ ਜਿਹੜੇ ਘਰ ਦੇ ਵਿੱਚ ਆਪਣੇ ਇਸ ਕਹਿੰਦੇ ਹਾਂ ਕਿ ਇਸ ਸਰੀਰ ਨੂੰ ਹੈ ਨਾ ਸਾਰੇ ਸੁੱਖ ਸੁਵਿਧਾ ਮਿਲੇ, ਮਤਲਬ ਕਿ ਸਾਨੂੰ ਕੁਛ ਨਾ ਕਰਨਾ ਪਵੇ, ਫਿਰ ਵੀ ਹੈ ਨਾ ਬੱਚਿਆਂ ਕੋਲ ਸਭ ਕੁਛ ਹੋਵੇ, ਲੇਕਿਨ ਉਹਦੀ ਯੋਜਨਾ ਉਦੋਂ ਹੀ ਪੂਰੀ ਹੁੰਦੀ ਹੈ ਜਦੋਂ ਉਹ ਚਾਹੁੰਦਾ ਵਾ। ਇਸ ਕਰਕੇ ਤੁਸੀਂ ਇਹਦੇ ਵਿੱਚੋਂ ਆਪਾਂ ਬਹੁਤ ਸਿੱਖਣ ਨੂੰ ਮਿਲਦਾ। ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖੋ ਔਰ ਪ੍ਰਭੂ ਕੋਲੋਂ ਬਰਕਤ ਔਰ ਆਸ਼ੀਸ਼ ਪਾਓ। ਔਰ ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪ੍ਰਭੂ ਤੁਹਾਨੂੰ ਹੋਰ ਵੀ ਬਰਕਤ ਆਸ਼ੀਸ਼ ਦੇਵੇ। ਔਰ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਪਲੀਜ਼ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਲਾਈਕ ਕਮੈਂਟ ਜ਼ਰੂਰ ਕਰਨਾ। ਸਭ ਕੋ ਮੇਰੀ ਤਰਫ ਸੇ ਜੈ ਮਸੀਹ ਕੀ। ਪ੍ਰਭੂ ਤੁਹਾਨੂੰ ਹੋਰ ਵੀ ਆਸ਼ੀਸ਼ ਦੇਵੇ।